ਤੂੰ ਕੰਗਣਾ ਸੋਚ ਲੈ ਨੀ, ਜੇ ਤੂੰ ਇੰਦਰਾ ਬਣਨਾ ਚਾਹੁੰਦੀ, ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜੈਕਾਰੇ ਲਾਉਂਦੀ।
ਜਿਹੜੇ ਬੰਦੇ ਨੇ ਸੰਤਾਂ ਦਾ ਰੋਲ ਕੀਤਾ, ਇਹ ਕਲੀਨ ਸ਼ੇਵ ਬੰਦਾ, ਸਿਗਰਟਾਂ ਪੀਣ ਵਾਲਾ ਬੰਦਾ ਉਹ।
ਹਾਂਜੀ, ਜ਼ਾਲਮ ਦੀ ਫੌਜ ਉਹਨੇ ਪੈਰਾਂ ਵਿੱਚ ਰੋਲੀ ਸੀ, ਉਸ ਬਲੀ ਬਹਾਦਰ ਬਾਝੋਂ ਕਿਸੇ ਨੇ ਟੈਂਕਾਂ ਮੂਹਰੇ ਤਾਨਾ ਨਹੀਂ। ਇੱਥੇ ਫਿਰਦੇ ਸੰਤ ਬਥੇਰੇ ਨੇ, ਪਰ ਕਿਸੇ ਨੇ ਭਿੰਡਰਾਂ ਵਾਲਾ ਬਾਨਾ ਨਹੀਂ।
ਟ੍ਰੇਲਰ ਦੇਖਿਆ ਹੋਊਗਾ ਤੁਸੀਂ।
ਜਿਹੜੀ Kangana Ranaut ਆ, ਉਹ ਸ਼ੁਰੂ ਤੋਂ ਹੀ ਸਿੱਖਾਂ ਦੇ ਖਿਲਾਫ ਚੱਲੀ ਆ।
ਤੁਹਾਨੂੰ ਕੀ ਲੱਗਦਾ ਫਿਲਮ ਦੇ ਰਾਹੀਂ ਮੈਸੇਜ ਕੀ ਛੱਡਣਾ ਚਾਹੁੰਦੀ ਹੈ ਉਹ?
ਸਿੱਖਾਂ ਦਾ ਜਿਹੜਾ ਕਿਰਦਾਰ ਆ, ਉਹਨੂੰ ਨੀਵਾਂ ਹੀ ਦਿਖਾਉਣਾ ਚਾਹੁੰਦੀ ਨੇ।
ਐਮਰਜੈਂਸੀ ਦੇ ਵਿੱਚ ਕੀ ਇਹ ਕੁਝ ਦਿਖਾਇਆ ਵੀ ਅਸੀਂ ਦਰਬਾਰ ਸਾਹਿਬ ਤੇ ਇਦਾਂ ਅਟੈਕ ਕੀਤਾ ਜਾਂ ਉਹਦਾ ਬਦਲਾ ਸਿੱਖਾਂ ਨੇ ਇਦਾਂ ਇਸ ਤਰੀਕੇ ਨਾਲ ਲੈ ਲਿਆ ਸੀ?
ਕੰਮ ਆਉਣਾ ਉਹਨਾਂ ਨਹੀਂ, ਹਮਾਇਤ ਤੂੰ ਚੱਕੀ ਫਿਰੇ ਜਿਸ ਧਿਰ ਦੀ, ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਤੇ ਜਿੱਥੇ Kangana Ranaut ਦਾ ਦਿਮਾਗ ਇਦਾਂ ਦਾ, ਇਹਦੇ ਚੇਲੇ ਵੀ ਉਹੋ ਜਿਹੇ ਨੇ। ਪਹਿਲਾਂ ਫੋਨ ਕਰ ਕਰਕੇ ਮੈਨੂੰ ਧਮਕੀਆਂ ਵੀ ਦਿੰਦੇ ਨੇ ਕਿ ਜਿਹਨੂੰ ਤੁਸੀਂ ਸੰਤ ਕਹਿੰਦੇ, ਉਹ ਸੰਤ ਨਹੀਂ ਸੀ, ਉਹ ਬਲਾਤਕਾਰੀ ਸੀ, ਉਹ ਨਸ਼ੇੜੀ ਸੀ, ਉਹ ਅੱਤਵਾਦੀ ਸੀ, ਤੁਹਾਡੀ ਨਿਗਾਹ 'ਚ ਉਹ ਸੰਤ ਹੈ। ਤੇ ਆਪਣੇ ਆਪ ਨੂੰ ਹਿੰਦੂ ਕਹਿ ਰਿਹਾ।
ਹੈ ਕੌਣ ਉਹ? ਜੇ ਤੁਹਾਨੂੰ ਕਿਤੇ ਕੰਗਣਾ ਨੂੰ ਮਿਲਣ ਦਾ ਮੌਕਾ ਮਿਲਦਾ ਤਾਂ?
ਜੋ ਵਾਹਿਗੁਰੂ ਸੇਵਾ ਲਾਉਣਗੇ, ਅਸੀਂ ਤਿਆਰ ਬੈਠੇ ਹਾਂ। ਇੰਦਰਾ
ਤੁਹਾਨੂੰ ਲੱਗਦਾ ਇਹਨੇ ਸੋਚਿਆ ਹੋਊਗਾ ਕਿ ਜੇ ਮੈਂ ਫਿਲਮ ਇਦਾਂ ਕਰ ਰਹੀ ਹਾਂ, ਜੇ ਮੈਂ ਹਕੀਕਤ ਚ ਹੁੰਦੀ ਤੇ ਮੇਰੇ ਨਾਲ ਕੀ ਵਾਪਰਦਾ ਜਾਂ ਕੀ ਬੀਤਦੀ?
ਉਹ ਸੋਚ ਕੇ ਤੇ ਰਾਤ ਨੂੰ ਉੱਠਦੀ ਹੋਣੀ ਸੁੱਤੀ ਪਈ।
Kangana Ranaut ਦੀ ਐਮਰਜੈਂਸੀ ਫਿਲਮ ਜਿਹੜੀ ਪੰਜਾਬ ਦੇ ਵਿੱਚ ਲੱਗਣ ਵਾਲੀ ਹੈ, ਟ੍ਰੇਲਰ ਆ ਚੁੱਕਿਆ ਹੈ। ਸੰਤਾਂ ਨੂੰ ਜਿਹੜਾ ਰੋਲ ਦਿਖਾਇਆ ਗਿਆ ਹੈ, ਇੱਕ ਐਮਰਜੈਂਸੀ ਦੇ ਤੌਰ ਤੇ ਫਿਲਮ ਬਣਾਈ ਗਈ ਇੰਦਰਾ ਗਾਂਧੀ ਤੇ, ਜਿਹਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਮੈਨੂੰ ਖਾਲਿਸਤਾਨ। ਜਿਹੜਾ ਸੰਤਾਂ ਦਾ ਰੋਲ ਵਿਖਾਇਆ ਗਿਆ, ਕੌਣ ਬੀੜੀਆਂ ਪੀਣ ਵਾਲਾ, ਕਿੱਦਾਂ ਦਾ ਉਹ ਸ਼ਖਸ ਜਿਹਨੇ ਸੰਤਾਂ ਦੇ ਰੋਲ ਕਰ ਰਿਹਾ, ਕੀ ਕੁਝ ਚੱਲ ਰਿਹਾ ਅਸਲ ਦੇ ਵਿੱਚ, Kangana Ranaut ਕਰਨਾ ਕੀ ਚਾਹੁੰਦੀ ਹੈ। ਪਹਿਲਾਂ ਵੀ ਚਰਚਾ ਦਾ ਵਿਸ਼ਾ ਰਹੀ ਹੈ, ਜਦੋਂ ਕਿਸਾਨੀ ਅੰਦੋਲਨ ਚੱਲਿਆ ਉਹ ਤੋਂ ਵੀ ਬਹੁਤ ਕੁਝ ਉਹਨੇ ਬੋਲਿਆ ਕੀਤਾ ਪੰਜਾਬ ਨੂੰ। ਉਸ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਖਾਲਿਸਤਾਨ ਦੀ ਧੀ ਕਹਿਣਾ ਜਾਂ ਇਦਾਂ ਦੀਆਂ ਬੜੀਆਂ ਤੌਰ ਦੀਆਂ ਗੱਲਾਂ ਜਿਹੜੀਆਂ ਉਹਨੇ ਕੀਤੀਆਂ, ਅਕਸਰ ਦੇ ਵਿੱਚ ਉਹਦੇ ਦਿਮਾਗ ਦੇ ਵਿੱਚ ਹੈ ਕੀ ਹੈ, ਆਪਾਂ ਗੱਲਬਾਤ ਕਰਾਂਗੇ। ਕਵੀਸ਼ਰੀ ਜਥਾ ਸਾਡੇ ਨਾਲ ਜਿਹੜੇ ਬੀਬੀ ਵੀਰਪਾਲ ਕੌਰ ਜਿਹੜਾ ਉਸ ਨੂੰ ਸੰਬੋਧਨ ਕਰਦੇ ਹੁੰਦੇ ਆ ਤੇ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਇੱਕ ਔਰਤ ਦੇ ਤੌਰ ਤੇ ਵਿਚਰਦੇ ਹੋ, ਕਵਿਸ਼ਰੀਆਂ ਪੇਸ਼ ਕਰਦੇ ਹੋ, ਤੇ ਇੱਕ ਔਰਤ ਜਾਤ ਦੇ ਵਿੱਚੋਂ ਹੀ Kangana Ranaut ਆ ਜਿਹੜੀ ਇੱਕ ਔਰਤ ਤੇ ਹੀ ਫਿਲਮ ਬਣਾ ਰਹੀ ਹੈ।
ਹਾਂਜੀ,
ਤੁਸੀਂ ਤਾਂ ਪਹਿਲਾਂ ਇਹਦੇ ਤੇ ਥੋੜੀ ਚਰਚਾ ਕਰ ਲਈਏ ਵੀ ਉਹ ਕਰ ਕੀ ਰਹੀ ਹੈ ਅਸਲ ਵਿੱਚ, ਉਹ ਹੈ ਆਉਂਦੀ ਹੈ ਤੁਹਾਡੇ?
ਦੇਖੋ ਵੀਰ ਜੀ, ਜਿਹੜੀ Kangana Ranaut ਆ, ਉਹ ਸ਼ੁਰੂ ਤੋਂ ਹੀ ਇਦਾਂ ਤੁਹਾਨੂੰ ਲੱਗਦਾ, ਵੇਖਣ ਨੂੰ ਵੀ ਪਤਾ ਲੱਗਦਾ ਉਹਦੀ ਸੋਚ ਕਿੱਦਾਂ ਦੀ ਹੈ।
ਹਾਂ ਹਾਂ,
ਉਹ ਸ਼ੁਰੂ ਤੋਂ ਹੀ ਸਿੱਖਾਂ ਦੇ ਖਿਲਾਫ ਚੱਲੀ ਹੈ।
ਠੀਕ ਹੈ।
ਉਹਨਾਂ ਨੇ ਆਪਣੇ ਲੀਡਰਾਂ ਨੂੰ, ਆਪਣੇ ਆਕਿਆਂ ਨੂੰ ਖੁਸ਼ ਕਰਨ ਦੇ ਲਈ ਕਿਸਾਨੀ ਅੰਦੋਲਨ ਦੇ ਵਿੱਚ ਵੀ ਬੜਾ ਕੁਝ ਸਿੱਖਾਂ ਦੇ ਖਿਲਾਫ ਬੋਲਿਆ ਕਿ ਬੀਬੀ ਇੰਦਰਾ ਨੇ ਇਹਨਾਂ ਨੂੰ ਸੈੱਟ ਕਰਕੇ ਰੱਖਿਆ ਸੀ, ਇਹਨਾਂ ਨੂੰ ਮੱਛਰਾਂ ਵਾਂਗ ਮਸਲਿਆ ਸੀ, ਤੇ ਅੱਜ ਉਹੀ ਬੀਬੀ ਇੰਦਰਾ ਦੀ ਫਿਲਮ ਬਣਾ ਰਹੀ ਹੈ।
ਹੂੰ
ਤੇ ਇਹ ਉਹਦੀ ਸੋਚ ਪਹਿਲਾਂ ਤੋਂ ਇਦਾਂ ਦੀ ਸੀਗੀ, ਤਾਂ ਹੀ ਅੱਜ ਉਹਨਾਂ ਨੇ ਜਿੱਥੇ ਆਪਣੇ ਆਕਿਆਂ ਨੂੰ ਖੁਸ਼ ਕਰਨ ਦੇ ਲਈ ਫਿਲਮ ਬਣਾਈ ਆ, ਉੱਥੇ ਸਿੱਖਾਂ ਦੇ ਖਿਲਾਫ ਪਹਿਲਾਂ ਤੋਂ ਬੋਲਦੀ ਰਹੀ ਆ।
ਹੂੰ
ਉਸ ਫਿਲਮ ਦੇ ਵਿੱਚ ਵੀ ਉਹਨੇ ਇਹੋ ਜਿਹਾ ਕੁਛ ਹੀ ਸਿੱਖਾਂ ਦੇ ਖਿਲਾਫ ਹੀ ਮਤਲਬ ਉਹਨੇ ਦਿਖਾਇਆ ਹੋਵੇਗਾ, ਕੋਈ ਸਿੱਖਾਂ ਦੇ ਹੱਕ ਵਿੱਚ ਭੁਗਤਣ ਵਾਲੀ ਨਹੀਂ ਉਹ।
ਟ੍ਰੇਲਰ ਦੇਖਿਆ ਹੋਊਗਾ ਤੁਸੀਂ?
ਹਾਂਜੀ, ਜਿਹਦੇ ਵਿੱਚ ਸੰਤਾਂ ਦਾ ਰੋਲ ਕੋਈ ਇਨਸਾਨ ਆ, ਪਤਾ ਨਹੀਂ ਉਹ ਸਿਗਰਟਾਂ ਪੀਣ ਵਾਲਾ ਏ, ਪਤਾ ਨਹੀਂ ਤੰਬਾਕੂ ਖਾਣ ਵਾਲਾ ਏ, ਪਤਾ ਨਹੀਂ ਕਿੱਦਾਂ ਦਾ ਇਨਸਾਨ ਹੋਵੇਗਾ ਜਿਹਨੂੰ ਸੰਤਾਂ ਦਾ ਰੋਲ ਦੇ ਦਿੱਤਾ ਉਹਨਾਂ ਨੇ। ਪਰ ਸੰਤਾਂ ਵਰਗਾ ਕਿਰਦਾਰ ਨਹੀਂ ਹੋ ਸਕਦਾ ਕਿਸੇ ਦਾ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਸੱਚ ਦੇ ਹਾਮੀ ਸਨ, ਸੱਚ ਦੇ ਪੱਖ ਵਿੱਚ ਭੁਗਤਣ ਵਾਲੇ ਸਨ, ਹਮੇਸ਼ਾ ਸੱਚ ਦੇ ਨਾਲ ਇੱਕ ਧਿਰ ਬਣ ਕੇ ਖੜਦੇ ਸਨ, ਝੂਠ ਦੇ ਖਿਲਾਫ ਸਨ। ਇਹੀ ਚੀਜ਼ਾਂ ਸਮੇਂ ਦੀ ਸਰਕਾਰ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ। ਅੱਜ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਇਹਨਾਂ ਨੇ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹੀ ਲੱਗਦਾ ਇਹਨਾਂ ਦੀ ਸੋਚ ਤੋਂ ਵੇਖ ਕੇ। ਬੇਸ਼ੱਕ ਉਹ ਇੱਕ ਔਰਤ ਹੈ, ਪਰ ਔਰਤਾਂ ਦੇ ਕਿਰਦਾਰ ਇਦਾਂ ਦੇ ਨਹੀਂ ਹੁੰਦੇ। ਉਹ ਔਰਤ ਉਹ ਹੈ ਜਿਹੜੀ ਸਹੀ ਸੱਚ ਦੇ ਨਾਲ ਚੱਲੇ, ਪਰ ਇਹ ਤੇ ਆਪਣੇ ਆਪ ਨੂੰ ਲੀਡਰੀ ਦੇ ਵਿੱਚ ਆਉਣਾ ਚਾਹੁੰਦੀ ਸੀ, ਐਮਪੀ ਬਣ ਗਈ ਆ। ਉਹਨਾਂ ਨੂੰ ਖੁਸ਼ ਕਰਨ ਦੇ ਲਈ ਇਹਨੇ ਕਿਸਾਨ ਸੰਘਰਸ਼ ਦੇ ਵਿੱਚ ਵੀ ਕੁਝ ਇਦਾਂ ਦੇ ਲਫ਼ਜ਼ ਬੋਲੇ, ਜਿਹ ਤੋਂ ਬਾਅਦ ਇਹਨੂੰ ਟਿਕਟ ਦਿੱਤੀ ਜਾਂਦੀ ਹੈ, ਐਮਪੀ ਬਣਦੀ ਹੈ ਇਹ। ਤੇ ਫਿਰ ਕੁਲਵਿੰਦਰ ਕੌਰ ਨੇ ਜਿਸ ਵੇਲੇ ਇਹਦੀ ਸੇਵਾ ਕੀਤੀ ਹੈ, ਸਾਰਿਆਂ ਨੂੰ ਪਤਾ ਹੀ ਆਪਾਂ ਨੂੰ। ਤੇ ਉਦੋਂ ਵੀ ਇਹ ਉਸ ਬੀਬੀ ਦੇ ਖਿਲਾਫ ਹੀ ਬੋਲੇ। ਜਿੱਥੇ ਇਹ ਇਦਾਂ ਦੀ ਹੈ, ਇਹਦੇ ਚੇਲੇ ਵੀ ਉਦਾਂ ਦੇ ਨੇ। ਤੇ ਜੇ ਗੱਲ ਕਰੀਏ, ਇਹਨਾਂ ਦੀ ਸੋਚ ਸਿੱਖਾਂ ਦੇ ਖਿਲਾਫ ਪਹਿਲਾਂ ਤੋਂ ਰਹੀ ਹੈ ਤੇ ਅੱਗੇ ਵੀ ਲੱਗਦਾ ਨਹੀਂ ਵੀ ਇਹ ਸਿੱਖਾਂ ਦੇ ਪੱਖ ਵਿੱਚ ਹੋਣਗੇ। ਜਿਵੇਂ Kangana Ranaut ਇਦਾਂ ਦੇ ਸ਼ਬਦ ਬੋਲਦੀ ਸੀ, ਪਰ ਉਹੀ ਕੁਝ ਅੱਜ ਅਸੀਂ ਪਹਿਲਾਂ ਕਵਿਤਾ ਦੇ ਵਿੱਚ ਵੀ ਕਿਹਾ ਸੀ ਕਿ ਤੂੰ ਕੰਗਣਾ ਸੋਚ ਲੈਣੀ ਜੇ ਤੂੰ ਇੰਦਰਾ ਬਣਨਾ ਚਾਹੁੰਦੀ, ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜੈਕਾਰੇ ਲਾਉਂਦੀ।
ਇਹ ਤੁਹਾਨੂੰ ਪਤਾ ਸੀ ਤੂੰ ਫਿਲਮ ਬਣਾ ਰਹੀ ਹੈ?
ਨਹੀਂ, ਉਸ ਵੇਲੇ ਨਹੀਂ ਸੀ ਪਤਾ ਸਾਨੂੰ ਵੀ ਇਹ ਫਿਲਮ ਬਣਾਵੇਗੀ।
ਤੇ ਤੁਸੀਂ ਫਿਰ ਕਿਵੇਂ ਜੱਜਮੈਂਟ ਕਰ ਦਿੱਤੀ ਵੀ ਇੰਦਰਾ ਬਣਨਾ ਚਾਹੁੰਦੀ ਹੈ?
ਇਹ ਕਿਉਂਕਿ ਇਹਦੀ ਸੋਚ ਦੱਸਦੀ ਸੀ ਉਸ ਵੇਲੇ ਵੀਰ ਜੀ, ਕਿਉਂਕਿ ਇਹਨੇ ਇੰਦਰਾ ਦੇ ਪੱਖ 'ਚ ਬੋਲਦੀ ਸੀ ਕਿ ਸਿੱਖਾਂ ਨੂੰ ਇਦਾਂ ਮੱਛਰਾਂ ਵਾਂਗ ਮਸਲਿਆ, ਪਰ ਸਿੱਖ ਹਮੇਸ਼ਾ ਸੱਚ ਦੇ ਹਾਮੀ ਨੇ, ਸੱਚ ਦੇ ਚੱਲਦੇ ਨੇ। ਤੇ ਫਿਰ ਉਸ ਵੇਲੇ ਅਸੀਂ ਕਿਹਾ ਸੀ ਤੇ ਪਰ ਪਤਾ ਨਹੀਂ ਹੁਣ ਫਿਲਮ ਦੇ ਵਿੱਚ ਇਹਨਾਂ ਨੇ ਸਤਵੰਤ ਸਿੰਘ ਬੇਅੰਤ ਸਿੰਘ ਵਰਗੇ ਯੋਧਿਆਂ ਦਾ ਰੋਲ ਦਿਖਾਇਆ ਹੈ ਕਿ ਨਹੀਂ।
ਤੁਸੀਂ ਉਹ ਤੋਂ ਇਹਦੀ ਥੋੜੀ ਬੋਲ ਕੇ ਦੱਸਿਓ ਦੁਬਾਰਾ, ਕੀ ਬੋਲਿਆ ਸੀ ਤੁਸੀਂ ਉਹਨੂੰ?
ਉਹ ਏਦਾਂ ਬੋਲਿਆ ਸੀ, ਤੂੰ ਕੰਗਣਾ ਸੋਚ ਲੈਣੀ ਜੇ ਤੂੰ ਇੰਦਰਾ ਬਣਨਾ ਚਾਹੁੰਦੀ, ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜੈਕਾਰੇ ਲਾਉਂਦੀ। ਤੇ ਉਦੋਂ ਬਾਅਦ ਸੀ ਕਿ ਕੰਮ ਆਉਣਾ ਉਹਨਾਂ ਨੀ, ਹਮਾਇਤ ਤੂੰ ਚੱਕੀ ਫਿਰੇ ਜਿਸ ਧਿਰ ਦੀ, ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਇਹ ਬੜੀ ਸਾਡੀ
ਉਦੋਂ ਤੇ ਲੱਫੜ ਵੀ ਨਹੀਂ ਵੱਜਿਆ ਸੀਗਾ ਮੈਨੂੰ ਲੱਗਦਾ।
ਨਹੀਂ ਵੀਰ ਜੀ, ਉਦੋਂ ਵੱਜਿਆ ਨਹੀਂ ਸੀ। ਅਸੀਂ ਪਹਿਲਾਂ ਹੀ ਦੱਸਤਾ ਸੀਗਾ ਵੀ ਇਹ ਛਿੱਤਰ ਖਾਊਗੀ ਜ਼ਰੂਰ, ਕਿਉਂਕਿ ਇਦਾਂ ਬੋਲਦੀ ਸੀ। ਅਸੀਂ ਪਹਿਲਾਂ ਕਿਹਾ ਸੀ ਤੇ ਵੀ ਜਿੱਦੇ ਤੈਨੂੰ ਕੋਈ ਗੁਰੂ ਕੀ ਸਿੰਘਣੀ ਟੱਕਰ ਗਈ ਨਾ, ਤੈਨੂੰ ਉਹਨੇ ਸੈੱਟ ਕਰ ਦੇਣਾ। ਤੇ ਉਹ ਕੁਲਵਿੰਦਰ ਕੌਰ ਵਰਗੀ ਇੱਕ ਬਹਾਦਰ ਔਰਤ ਇਹਨੂੰ ਮਿਲੀ ਤੇ ਸੱਚਮੁੱਚ ਹੀ ਉਹਨੇ ਇਹਦੇ ਛਿੱਤਰ ਲਾਏ। ਤੇ ਉਦੋਂ ਬਾਅਦ ਸਾਨੂੰ ਫੋਨ ਵੀ ਆਉਂਦੇ ਆ ਐਮਰਜੈਂਸੀ ਫਿਲਮ ਇਹਨਾਂ ਦੀ ਰਿਲੀਜ਼ ਹੋਣ ਜਾ ਰਹੀ ਆ ਤੇ ਜਿੱਥੇ Kangana Ranaut ਦਾ ਦਿਮਾਗ ਇਦਾਂ ਦਾ, ਇਹਦੇ ਚੇਲੇ ਵੀ ਉਹੋ ਜਿਹੇ ਨੇ।
ਅੱਛਾ।
ਹਾਂਜੀ, ਕਿ ਪਹਿਲਾਂ ਫੋਨ ਕਰ ਕਰਕੇ ਮੈਨੂੰ ਧਮਕੀਆਂ ਵੀ ਦਿੰਦੇ ਨੇ।
ਤੁਹਾਨੂੰ?
ਹਾਂਜੀ, ਕਿ ਤੁਸੀਂ ਸਾਡੀ ਕੰਗਣਾ ਦੇ ਖਿਲਾਫ ਬੋਲੇ ਆ, ਤੁਸੀਂ ਇੱਕ ਛਿੱਤਰ ਮਾਰਨ ਵਾਲੀ ਕੁਲਵਿੰਦਰ ਕੌਰ ਨੂੰ ਦਲੇਰ ਦੱਸਦੇ ਹੋ, ਉਹਦੇ ਮਾਰੇ ਬਹੁਤ ਭੱਦੇ ਸ਼ਬਦ ਬੋਲਦਾ ਏ ਉਹ ਇਨਸਾਨ। ਤੁਸੀਂ ਸਿੱਖ ਬਹੁਤ ਗੰਦੇ ਹੋ, ਤੁਹਾਡੀਆਂ ਦਸਤਾਰਾਂ ਬੰਨੀਆਂ ਝੂਠੀਆਂ ਨੇ, ਬਾਣਿਆਂ ਨੂੰ ਵੀ ਬਹੁਤ ਕੁਝ ਬੋਲਦਾ ਏ ਉਹ ਬੰਦਾ। ਤੇ ਉਹ ਇਹ ਆਪਣੇ ਆਪ ਨੂੰ ਹਿੰਦੂ ਕਹਿ ਰਿਹਾ।
ਹੈ ਕੌਣ ਆ ਉਹ?
ਹਾਂਜੀ, ਤੇ ਬਕਾਇਦਾ ਉਹਨਾਂ ਦੀਆਂ WhatsApp ਤੇ ਵੀ ਮੈਨੂੰ ਵੌਇਸ ਮੈਸੇਜ ਆਉਂਦੇ ਨੇ, ਉਹ ਮੇਰੇ ਕੋਲ ਪਏ ਨੇ। ਫਿਰ ਉਹ ਜਿੱਥੇ ਮੈਨੂੰ ਇਦਾਂ ਬੋਲਦਾ, ਕੁਲਵਿੰਦਰ ਕੌਰ ਭੈਣ ਨੂੰ ਵੀ ਬੋਲਦਾ ਏ। ਫਿਰ ਉਹ ਸੰਤਾਂ ਬਾਰੇ ਬਹੁਤ ਭੱਦੇ ਸ਼ਬਦ ਬੋਲਦਾ ਕਿ ਜਿਹਨੂੰ ਤੁਸੀਂ ਸੰਤ ਕਹਿੰਦੇ ਉਹ ਸੰਤ ਨਹੀਂ ਸੀ, ਉਹ ਬਲਾਤਕਾਰੀ ਸੀ, ਉਹ ਨਸ਼ੇੜੀ ਸੀ, ਉਹ ਅੱਤਵਾਦੀ ਸੀ, ਤੁਹਾਡੀ ਨਿਗਾਹ 'ਚ ਉਹ ਸੰਤ ਹੈ।
ਇਹ ਗੱਲ ਕਹਿੰਦਾ ਉਹ?
ਹਾਂਜੀ, ਇਹ ਗੱਲਾਂ ਮੇਰੇ ਕੋਲ ਪਈਆਂ ਨੇ, ਫੋਨ ਦੇ ਵਿੱਚ ਨੇ। ਉਹ ਇਦਾਂ ਬੋਲਦਾ ਏ। ਉਸ ਤੋਂ ਬਾਅਦ ਫਿਰ ਉਹ ਸਾਡਾ ਜਿਹੜਾ ਸਾਡੇ ਖਡੂਰ ਸਾਹਿਬ ਹਲਕੇ ਤੋਂ ਸਿੱਖ ਸੰਗਤਾਂ ਨੇ ਨੁਮਾਇੰਦਾ ਚੁਣਿਆ ਏ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵਹੀਰ ਵਾਲੇ, ਉਹਨਾਂ ਦੇ ਖਿਲਾਫ ਵੀ ਬੋਲਦਾ ਏ, ਤੁਹਾਡਾ ਅੰਮ੍ਰਿਤਪਾਲ ਇਦਾਂ ਦਾ ਏ। ਬਹੁਤ ਜ਼ਿਆਦੇ ਭੱਦੇ ਸ਼ਬਦ ਉਹ ਜਿੱਥੇ ਮੇਰੇ ਬਾਰੇ ਬੋਲਦਾ ਏ, ਮੈਨੂੰ ਧਮਕੀਆਂ ਵੀ ਦਿੰਦਾ, ਤੁਸੀਂ ਪੰਜਾਬ ਤੋਂ ਬਾਹਰ ਆਓ, ਤੁਸੀਂ ਹਿਮਾਚਲ ਵੱਲ ਆਓ, ਤੁਹਾਨੂੰ ਅਸੀਂ ਦੱਸਾਂਗੇ ਹਿੰਦੂ ਕੀ ਹੁੰਦੇ ਨੇ।
ਅੱਛਾ, ਜਿੱਧਰੋਂ ਐਮਪੀ ਬਣੀ ਆ ਤੇ ਉਧਰਲੀ ਸਾਈਡ ਦਾ ਹੀ ਆ ਉਹ?
ਹਾਂਜੀ, ਉਧਰਲੀ ਸਾਈਡ ਦਾ। ਹਾਂਜੀ, ਆਪਣੇ ਆਪ ਨੂੰ ਇਹੀ ਕਹਿ ਰਿਹਾ ਏ ਕਿ ਤੁਸੀਂ ਸਾਡੀ ਕੰਗਣਾ ਬਾਰੇ ਬੋਲਦੇ ਹੋ। ਮੇਰੇ ਕੋਲ ਬਕਾਇਦਾ ਮੈਂ ਉਹਨਾਂ ਦਾ ਰਿਪਲਾਈ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਮੈਸੇਜ ਮੈਨੂੰ ਕਰਦਾ ਵਾਰ-ਵਾਰ ਉਹ ਬੰਦਾ, ਤੁਸੀਂ ਬਾਹਰ ਆਓ ਪੰਜਾਬ ਤੋਂ।
ਕੰਗਣਾ ਨੂੰ ਰੱਬ ਸਮਝੀ ਬੈਠੇ ਹੋ?
ਹਾਂਜੀ ਹਾਂਜੀ, ਉਹ ਕਹਿੰਦੇ ਸਾਡੀ ਕੰਗਣਾ ਨੂੰ ਤੁਸੀਂ ਇਦਾਂ ਬੋਲਦੇ ਹੋ।
ਨਹੀਂ, ਉਹ ਤੁਹਾਡੇ ਤੇ ਭੜਕੇ ਕਿਉਂ? ਕਿ ਤੁਹਾਡੇ ਵੱਲੋਂ ਬੋਲੀ ਹੋਈ ਉਹ ਕਵਿਸ਼ਰੀ?
ਹਾਂਜੀ, ਉਹਨਾਂ ਨੇ ਕੱਲੀ ਇੱਕ ਕਵਿਸ਼ਰੀ ਕੰਗਣਾ ਵਾਲੀ ਨਹੀਂ ਸੁਣੀ, ਕਿਉਂਕਿ ਹਰੇਕ ਜਦੋਂ ਵੀ ਕੋਈ ਮਸਲਾ ਉੱਠਦਾ ਏ, ਸਾਡਾ ਸੁਭਾਅ ਸਮਝ ਲਓ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ। ਅਸੀਂ ਆਪਣੇ ਢਾਡੀ ਜਥੇ ਦੁਆਰਾ ਕਵਿਤਾ ਗਾਉਣ ਦਾ ਯਤਨ ਕਰਦੇ ਹਾਂ। ਉਹਨੇ ਇਹ ਵੀ ਸੁਣਿਆ ਕਿ ਇਹਨਾਂ ਨੇ ਅੰਮ੍ਰਿਤਪਾਲ ਦੇ ਹੱਕ ਵਿੱਚ ਜਿਸ ਵੇਲੇ ਭਾਈ ਸਾਹਿਬ ਜੀ ਚੋਣ ਲੜ ਰਹੇ ਸੀ ਖਡੂਰ ਸਾਹਿਬ ਤੋਂ, ਉਸ ਵੇਲੇ ਅਸੀਂ ਕਵਿਤਾ ਬੋਲੀ ਉਹਨਾਂ ਦੇ ਹੱਕ 'ਚ। ਉਹਨਾਂ ਨੇ ਉਹ ਵੀ ਮਸਲਾ ਸਾਡੇ ਰੱਖਿਆ ਅੱਗੇ ਕਿ ਤੁਸੀਂ ਅੰਮ੍ਰਿਤਪਾਲ ਨੂੰ ਸਹੀ ਕਹਿੰਦੇ ਹੋ, ਉਹ ਵੀ ਗਲਤ ਆ। ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਕਵਿਤਾਵਾਂ ਬੋਲੀਆਂ, ਸਾਡੀਆਂ YouTube ਤੇ ਅੱਜ ਵੀ ਮੌਜੂਦ ਪਈਆਂ ਨੇ। ਉਹਨਾਂ ਬਾਰੇ ਵੀ ਬੋਲਦਾ ਹੈ ਕਿ ਤੁਸੀਂ ਸਿੱਖ ਏਦਾਂ, ਤੁਸੀਂ ਸੰਤਾਂ ਨੂੰ ਐਂ ਕਹਿੰਦੇ ਹੋ, ਪਰ ਉਹ ਸੰਤ ਨਹੀਂ, ਉਹ ਅੱਤਵਾਦੀ ਆ, ਉਹ ਬਲਾਤਕਾਰੀ ਆ, ਇਦਾਂ ਦਾ ਸ਼ਬਦ ਉਹ ਬੋਲਦਾ। ਉਹ ਤਕਰੀਬਨ ਸਾਡੀ ਆਈਡੀ ਮਤਲਬ ਸਾਰੀਆਂ ਕਵਿਤਾਵਾਂ ਸੁਣਨ ਤੋਂ ਬਾਅਦ ਹਰ ਵਿਸ਼ੇ ਨੂੰ ਉਹਨੂੰ ਪਤਾ ਹੈ ਵੀ ਇਹਨਾਂ ਨੇ ਹਰ ਵਿਸ਼ੇ ਨੂੰ ਛੂਹਿਆ ਹੈ। ਜਿਹੜੇ ਜਿਹੜੇ ਵਿਸ਼ੇ ਉਹਨਾਂ ਨੂੰ ਚੰਗੇ ਨਹੀਂ ਲੱਗੇ, ਉਹਨਾਂ ਨੇ ਉਹਨਾਂ ਵਿਸ਼ਿਆਂ ਬਾਰੇ ਮੈਨੂੰ ਬੋਲਿਆ।
ਅੱਛਾ, ਤੁਸੀਂ ਬਲੌਕ ਨਹੀਂ ਕੀਤਾ?
ਨਹੀਂ ਵੀਰ ਜੀ, ਮੈਂ ਬਲੌਕ ਨਹੀਂ ਕੀਤਾ। ਮੈਂ ਕਿਹਾ ਦੇਖਦੇ ਹਾਂ ਕੀ ਕਹਿ ਰਿਹਾ, ਪਰ ਮੈਂ ਰਿਪਲਾਈ ਵੀ ਨਹੀਂ ਦਿੱਤਾ। ਪਰ ਮੈਂ ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਦੁਆਰਾ ਦੱਸਣ ਲੱਗੀ ਹਾਂ ਕਿ ਮੈਨੂੰ ਇਦਾਂ ਦੀਆਂ ਧਮਕੀਆਂ ਵੀ ਦੇ ਰਿਹਾ ਉਹ ਬੰਦਾ।
ਜਿਹੜੀਆਂ ਦੀ ਫਿਲਮ ਤੇ ਵੀ ਕੁਝ ਲਿਖਿਆ ਹੁਣ?
ਨਹੀਂ, ਅਜੇ ਕੋਸ਼ਿਸ਼ ਹੈ, ਜ਼ਰੂਰ ਯਤਨ ਕਰਾਂਗੇ ਕਿ ਅਸੀਂ ਬੋਲੀਏ, ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਇਦਾਂ ਮੈਸੇਜ ਆ ਰਹੇ ਆ। ਮੈਂ ਸੋਚ ਰਹੀ ਸੀ, ਕਿਹਾ ਵੀ ਸੀ ਗਿਆਨੀ ਜੀ ਨੂੰ ਕਿ ਲਿਖੋ ਤੇ ਅਸੀਂ ਜ਼ਰੂਰ ਬੋਲਾਂਗੇ। ਹਾਂਜੀ।
ਤੁਹਾਨੂੰ ਕੀ ਲੱਗਦਾ ਫਿਲਮ ਦੇ ਰਾਹੀਂ ਮੈਸੇਜ ਕੀ ਛੱਡਣਾ ਚਾਹੁੰਦੀ ਆ ਉਹ?
ਉਹ ਤੇ ਸਿੱਖਾਂ ਦਾ ਜਿਹੜਾ ਕਿਰਦਾਰ ਆ ਉਹਨੂੰ ਨੀਵਾਂ ਹੀ ਦਿਖਾਉਣਾ ਚਾਹੁੰਦੇ ਨੇ।
ਇਹ ਕੰਗਨਾ ਦੀ ਸੋਚ ਹੈ ਜਾਂ ਇਹਦੇ ਪਿੱਛੇ ਕੋਈ ਬੈਠਾ?
ਇਹ ਸਾਰੀ ਇਹਨਾਂ ਦੀ ਟੀਮ ਜੋ ਵੀ ਕਰ ਰਹੀ ਆ ਮਿਲੀ ਭੁਗਤੀ ਹੈ। ਕੰਗਣਾ ਦੀ ਸੋਚ ਵੀ ਇਦਾਂ ਦੀ ਹੋਈ ਹੈ ਜੋ ਆਪਾਂ ਪਹਿਲਾਂ ਤੋਂ ਵੀ ਦੇਖ ਰਹੇ ਹਾਂ।
ਕੀ ਉਹਨੂੰ ਸੈਂਟਰ ਸਪੋਰਟ ਕਰ ਰਿਹਾ ਜਾਂ ਪੰਜਾਬ ਦੇ ਲੋਕ ਵੀ ਇਹ ਗੱਲ ਕੰਗਨਾ ਨੂੰ ਕਹਿ ਰਹੇ ਕਿ ਤੂੰ ਇਹਦੇ ਤੇ ਫਿਲਮ ਬਣਾ ਜਿਹੜੇ ਸੰਤਾਂ ਦੇ ਵਿਰੋਧੀ ਆ?
ਨਹੀਂ ਜੀ, ਪੰਜਾਬ ਦੇ ਲੋਕ ਜਿਹੜੇ ਅਮਨ ਪਸੰਦ ਨੇ, ਸੱਚ ਦੇ ਪੁਜਾਰੀ ਨੇ, ਸੱਚ ਦਾ ਸਾਥ ਦੇਣ ਵਾਲੇ ਨੇ, ਉਹ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ। ਪਰ ਜਿਹੜੇ ਸੰਤਾਂ ਦੇ ਖਿਲਾਫ ਹੋ ਸਕਦੇ ਨੇ, ਸੱਚ ਦੇ ਖਿਲਾਫ ਹੋ ਸਕਦੇ ਨੇ, ਹੋ ਸਕਦਾ ਉਹ ਬੰਦੇ ਇਹਨਾਂ ਦੀ ਸਪੋਰਟ ਕਰਦੇ ਹੋਣ।
ਮੈਂ ਨਾ ਇਸ ਚੀਜ਼ ਤੇ ਇੰਟਰਵਿਊ ਨਹੀਂ ਕਰਨੀ ਚਾਹੁੰਦਾ ਸੀ ਕਿਸੇ ਦੀ ਵੀ। ਮੈਨੂੰ ਐਂ ਸੀ ਕਿ Kangana Ranaut ਚੀਜ਼ ਕੀ ਆ ਜਿਹਨੂੰ ਅਸੀਂ ਪ੍ਰਮੋਸ਼ਨ ਕਰੀਏ, ਕਿਉਂਕਿ ਨੈਗੇਟਿਵ ਪੱਖ ਤੋਂ ਵੀ ਪ੍ਰਮੋਸ਼ਨ ਹੋ ਜਾਂਦੀ।
ਹਾਂਜੀ।
ਬਹੁਤ ਸਾਰੇ ਇਹ ਗੱਲ ਕਹਿਣਗੇ, ਮੈਨੂੰ ਪਤਾ ਇੰਟਰਵਿਊ ਦੇ ਵਿੱਚ ਮੈਨੂੰ ਵੀ ਇਹ ਗੱਲ ਕਹਿਣੀ ਕਿ ਤੁਸੀਂ ਤਾਂ ਫ੍ਰੀ ਦੀ ਪ੍ਰਮੋਸ਼ਨ ਕਰ ਰਹੇ ਹੋ, ਪਰ ਬੜੇ ਚੈਨਲਾਂ ਦੇ ਉੱਤੇ ਇਹ ਚੀਜ਼ ਚੱਲੀ, ਇਹ ਚੀਜ਼ ਚਲਾ ਕੇ ਲੋਕਾਂ ਦੇ ਉਹਦਾ ਵਿਰੋਧ ਹੋਣਾ, ਮੈਂ ਦੇਖ ਰਿਹਾ ਸੀ ਬਠਿੰਡੇ ਜਾਂ ਹੋਰ ਕਿਤੇ ਵੀ ਕਈਆਂ ਥਾਵਾਂ ਤੇ ਜਿਹੜਾ ਇਹਦਾ ਵਿਰੋਧ ਜਿਹੜਾ ਹੋਣਾ ਸ਼ੁਰੂ ਹੋ ਗਿਆ, ਬਹੁਤ ਜ਼ਿਆਦਾ ਹੋ ਰਿਹਾ।
ਹਾਂਜੀ। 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 ਹਾਂਜੀ।
ਪਤਾ ਨਹੀਂ ਹੋ ਠੀਕ ਤਰੀਕੇ ਨਾਲ ਹੋ ਰਿਹਾ ਕਿ ਗਲਤ ਤਰੀਕੇ ਨਾਲ ਹੋ ਰਿਹਾ, ਪਰ ਮੈਨੂੰ ਜਿੱਥੇ ਤੱਕ ਉਹਦਾ ਮੈਂ ਕਿਰਦਾਰ ਵੇਖਿਆ, ਜਿਹੜੇ ਬੰਦੇ ਨੇ ਫਿਲਮ ਬਣਾਈ ਆ, ਸੰਤਾਂ ਦਾ ਰੋਲ ਕੀਤਾ, ਇਹ ਕਲੀਨ ਸ਼ੇਪ ਬੰਦਾ, ਸਿਗਰਟਾਂ ਪੀਣ ਵਾਲਾ ਬੰਦਾ ਉਹ, ਠੀਕ ਆ, ਉਹ ਉਹਨਾਂ ਦਾ ਮਾਡਲ ਹੋਊਗਾ, ਉਹਨਾਂ ਦਾ ਉਹ ਰੱਬ ਮੰਨੀ ਜਾਣਾ ਉਹਨੂੰ, ਆਪਾਂ ਨੂੰ ਨਹੀਂ ਪਤਾ, ਪਰ ਸਾਡੇ ਸੰਤਾਂ ਦੇ ਕਿਰਦਾਰ ਦੇ ਬਰਾਬਰ ਇੱਕ ਛਿਨ ਵੀ ਨਹੀਂ।
ਹਾਂਜੀ। ਹਾਂਜੀ।
ਮੈਂ ਕਹਿੰਦਾ ਕਿ ਸਾਡੇ ਸਿੱਖੀ ਪਹਿਰਾਵੇ ਵਾਲਾ ਬੰਦਾ ਵੀ ਅਸੀਂ ਉਹਨੂੰ ਕਿੱਦਾਂ ਉਹਦੇ ਬਰਾਬਰ ਕਰ ਦਿਆਂਗੇ, ਕਿਉਂਕਿ ਕਿਸੇ ਦੇ ਕਿਰਦਾਰ ਨੂੰ ਆਪਾਂ ਪਰਖਿਆ ਹੀ ਨਹੀਂ ਜਿੰਨਾ ਚਿਰ।
ਹਾਂਜੀ। ਹਾਂਜੀ, ਅਸੀਂ ਕਿਸੇ ਨੂੰ, ਹਾਂਜੀ, ਕਿਉਂਕਿ ਜਿਹੜੇ ਸੰਤ ਸਨ, ਸੰਤਾਂ ਵਰਗਾ ਤਾਂ ਨਾ ਇਦੋਂ ਪਹਿਲਾਂ ਕੋਈ ਮੈਂ ਕਹਿ ਸਕਦੀ ਹਾਂ ਵੀ ਆਇਆ ਤੇ ਨਾ ਹੀ ਆਵੇਗਾ, ਕਿਉਂਕਿ ਜਿਹੜੇ ਸੰਤ ਸਨ ਉਹ ਹਮੇਸ਼ਾ ਸੱਚ ਦੇ ਪੰਧੀ ਸਨ। ਸੰਤ ਤਾਂ ਕਹਿ ਦਿੰਦੇ ਸੀ ਕਿ ਜਿਹੜਾ ਕਿਸੇ ਧੀ ਭੈਣ ਦੀ ਇੱਜ਼ਤ ਨੂੰ ਹੱਥ ਪਾਉਂਦਾ ਏ, ਕਿਸੇ ਦੀ ਧੀ ਭੈਣ ਦੀ ਇੱਜ਼ਤ ਦੇ ਨਾਲ ਕੋਈ ਖੇਡਦਾ ਏ, ਉਹਨੂੰ ਉੱਥੇ ਸੋਧਾ ਲਾ ਕੇ ਮੇਰੇ ਕੋਲੇ ਆ ਜਾਓ। ਪਰ ਅੱਜ ਥਾਂ ਥਾਂ ਤੇ ਬਲਾਤਕਾਰ ਦੀਆਂ ਘਟਨਾਵਾਂ ਹੋ
ਕੰਗਨਾ ਹਰੇਕ ਚੀਜ਼ ਤੇ ਬੋਲਦੀ ਆ, ਪਰ ਇੱਕ ਡਾਕਟਰ ਧੀ ਦੇ ਨਾਲ ਭਾਰਤ ਦੇ ਵਿੱਚ ਬਲਾਤਕਾਰ ਹੁੰਦਾ ਤੇ ਉਸ ਦੁਨੀਆ ਤੋਂ ਚਲੀ ਜਾਂਦੀ ਆ, ਉਸ ਚੀਜ਼ ਦੇ ਬਾਰੇ ਕਦੇ ਨਹੀਂ ਬੋਲੀ ਕਿ ਰਾਜ ਉਹਨਾਂ ਦਾ ਤਾਂ ਨਹੀਂ।
ਰਹੀਆਂ। ਨਹੀਂ ਵੀਰ ਜੀ, ਕਿਉਂਕਿ ਉਹ ਬੰਦੇ ਹੀ ਉਹਨਾਂ ਦੇ ਆ ਰਹੇ ਆ। ਤੁਸੀਂ ਸਾਰਿਆਂ ਨੇ ਦੇਖਿਆ ਏ ਜਿਹੜੇ ਉਹ ਨੌਜਵਾਨ ਆਏ ਨੇ, ਉਸ ਭੈਣ ਦੇ ਕਲਕੱਤੇ ਦੇ ਵਿੱਚ ਜਿਹੜੀ ਦੁਰਘਟਨਾ ਵਾਪਰੀ ਹੈ, ਬਹੁਤ ਦੁਖਦਾਈ ਘਟਨਾ ਜੋ ਉਸ ਭੈਣ ਦੇ ਨਾਲ ਹੋਈ ਹੈ। ਕਿਉਂਕਿ ਅਸੀਂ ਸਾਰੇ ਧੀਆਂ ਭੈਣਾਂ ਵਾਲੇ ਹਾਂ। ਅੱਜ ਜੇਕਰ ਸਾਡੀਆਂ ਧੀਆਂ ਭੈਣਾਂ ਸੇਫ ਨਹੀਂ, ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਕਿਤੇ ਵੀ ਕਹਿ ਦਈਏ ਵੀ ਕੋਈ ਇਹ ਚੰਗੀ ਸੋਚ ਵਾਲੇ ਇਨਸਾਨ ਨੇ। ਅੱਜ ਚਾਹੀਦਾ ਤਾਂ ਇਹ ਸੀ ਕਿਸੇ ਔਰਤ ਦੇ ਨਾਲ ਧੱਕਾ ਹੋਇਆ, ਉਹਦੇ ਹੱਕ ਦੇ ਵਿੱਚ ਬੋਲਦੀ Kangana Ranaut, ਪਰ ਨਹੀਂ, ਉਹਨੇ ਉਸ ਭੈਣ ਦੇ ਬਾਰੇ ਕੁਝ ਨਹੀਂ ਬੋਲਿਆ ਕਿਉਂਕਿ ਉਹ ਉਹਨਾਂ ਦੇ ਆਪਣੇ ਹੀ ਨੇ। ਪਰ ਆਪਣਿਆਂ ਦੇ ਖਿਲਾਫ ਬੇਸ਼ੱਕ ਝੂਠੇ ਨੇ ਸੱਚੇ ਨੇ ਕਦੇ ਨਹੀਂ ਬੋਲਣਗੇ, ਪਰ ਸੱਚ ਦੇ ਹਾਮੀ ਵਿਰਲੇ ਹੋਇਆ ਕਰਦੇ ਨੇ ਵੀਰ ਜੀ।
ਐਮਰਜੈਂਸੀ ਦੇ ਵਿੱਚ ਕੀ ਇਹ ਕੁਝ ਦਿਖਾਇਆ ਵੀ ਅਸੀਂ ਦਰਬਾਰ ਸਾਹਿਬ ਤੇ ਇਦਾਂ ਅਟੈਕ ਕੀਤਾ ਜਾਂ ਉਹਦਾ ਬਦਲਾ ਸਿੱਖਾਂ ਨੇ ਇਦਾਂ ਇਸ ਤਰੀਕੇ ਨਾਲ ਲੈ ਲਿਆ ਸੀਗਾ?
ਨਾ ਵੀਰ ਜੀ, ਇਹ ਕਿੱਦਾਂ ਦਿਖਾ ਸਕਦੇ ਆ? ਕਿਉਂਕਿ ਉਹਨਾਂ ਨੇ ਤਾਂ ਸਿੱਖਾਂ ਦੇ ਕਿਰਦਾਰ ਨੂੰ ਨੀਵਾਂ ਦਿਖਾਉਣ ਦਾ ਕੁਛ ਯਤਨ ਕਰਨਾ ਹੈ। ਪਰ ਆਪਣੀ ਗਲਤੀ ਨੂੰ ਜਿਹੜਾ ਬੰਦਾ ਮੰਨੇ ਉਹ ਸਹੀ ਇਨਸਾਨ ਹੁੰਦਾ, ਪਰ ਆਪਣੀਆਂ ਨਹੀਂ ਦਿਖਾਉਣੀਆਂ ਉਹਨਾਂ ਨੇ, ਜਿੱਥੋਂ ਤੱਕ ਅੰਦਾਜ਼ਾ ਹੈ। ਬਾਕੀ ਫਿਲਮ ਆਈ ਤੋਂ ਪਤਾ ਲੱਗਦਾ ਏ ਫਿਲਮ ਲੱਗਦੀ ਹੈ ਜਾਂ ਨਹੀਂ।
ਤੁਹਾਨੂੰ ਲੱਗਦਾ ਲੱਗਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ, ਜੇ ਤੇ ਸਿੱਖਾਂ ਦੇ ਖਿਲਾਫ ਆ ਵੀਰ ਜੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਅੱਜ ਉਹਨਾਂ ਨੇ ਇੱਕ ਬੀੜੀਆਂ ਪੀਣ ਵਾਲੇ ਨੂੰ ਸੰਤਾਂ ਦਾ, ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਰੋਲ ਦਿੱਤਾ ਏ। ਹੋ ਸਕਦਾ ਕੱਲ੍ਹ ਨੂੰ ਸਾਡੇ ਗੁਰੂਆਂ ਦੀਆਂ ਫਿਲਮਾਂ ਵੀ ਬਣਾ ਕੇ ਪੇਸ਼ ਕਰ ਦੇਣ। ਇਹ ਵੀ ਗੱਲ ਹੋ ਸਕਦੀ ਹੈ ਨਾ, ਕਿਉਂਕਿ ਇਹਨਾਂ ਲੋਕਾਂ ਨੂੰ ਡਰ ਹੀ ਨਹੀਂ ਕਿਸੇ ਦਾ। ਇਸ ਕਰਕੇ ਨਹੀਂ ਲੱਗਣੀ ਚਾਹੀਦੀ। ਜੇਕਰ ਪੰਜਾਬ ਦਾ ਅਮਨ ਅਮਾਨ ਭੰਗ ਹੁੰਦਾ ਏ ਤੇ ਅਜਿਹੀਆਂ ਫਿਲਮਾਂ ਸੈਂਸਰ ਨੂੰ ਵੀ ਚਾਹੀਦਾ, ਸੈਂਸਰ ਬੋਰਡ ਜੋ ਵੀ ਇਜਾਜ਼ਤ ਦਿੰਦਾ ਇਹਨਾਂ ਨੂੰ, ਕਿ ਇਹਨਾਂ ਫਿਲਮਾਂ ਨੂੰ ਰੱਦ ਕੀਤਾ ਜਾਵੇ।
ਤੇ ਜਸਵੰਤ ਸਿੰਘ ਖਾਲੜੇ ਤੇ ਬਣੀ ਹੋਈ ਫਿਲਮ ਰੁਕੀ ਹੋਈ ਹੈ।
ਹਾਂਜੀ, ਦੇਖੋ ਇੱਕ ਜਿਹੜਾ ਲਵਾਰਸ ਲਾਸ਼ਾਂ ਨੂੰ ਲੱਭਦਾ ਲੱਭਦਾ ਆਪ ਲਵਾਰਸ ਹੋ ਗਿਆ, ਉਸ ਸਿੱਖ ਦੀ ਕੁਰਬਾਨੀ ਨੂੰ ਸਜਦਾ ਏ, ਸਲਾਮ ਹੈ। ਸਾਰੇ ਸਿੱਖ ਨੌਜਵਾਨ ਜੋ ਵੀ ਹੈ, ਸਾਰੇ ਸਿੱਖ ਉਹਨਾਂ ਦੀ ਕੁਰਬਾਨੀ ਤੋਂ ਪ੍ਰਭਾਵਿਤ ਹੋਣੇ ਸੀ। ਉਹਨਾਂ ਨੇ ਮਹਾਨ ਕੁਰਬਾਨੀ ਕੀਤੀ ਹੈ, ਪਰ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਫਿਲਮ ਆਉਂਦੀ ਹੈ ਉਹ ਤੇ ਬੈਨ ਲਾ ਦਿੱਤਾ ਜਾਂਦਾ ਹੈ। ਉਹੀ ਐਕਟਰ ਜਦੋਂ ਕਿਸੇ ਹੋਰ ਲੱਚਰਵਾਦ ਵਾਲੇ ਗੀਤ ਫੈਲਾਉਣ ਵਾਲੇ ਦੀ ਫਿਲਮ ਕਰਦਾ ਹੈ ਤੇ ਉਹਨੂੰ ਵਾਹ ਵਾਹ ਖੱਟਣ ਦੇ ਲਈ ਹਰ ਸਿਨੇਮੇ ਦੇ ਵਿੱਚ ਲਾਇਆ ਜਾਂਦਾ। ਤੇ ਫਿਰ ਤੁਹਾਨੂੰ ਲੱਗਦਾ ਹੈ ਕਿ ਇਹ ਇਸ ਫਿਲਮ ਤੇ ਬੈਨ ਲਾਉਣਗੇ? ਇਸ ਕਰਕੇ ਵੇਖੋ ਇਹਨਾਂ ਦੀ ਕੀ ਸੋਚ ਆ, ਪਰ ਚੰਗੇ ਨੂੰ ਇਹ ਪ੍ਰਮੋਟ ਨਹੀਂ ਕਰ ਰਹੇ। ਇਹ ਗੱਲ ਤਾਂ ਮੰਨਣੀ ਪੈਣੀ ਆਪਾਂ ਨੂੰ। ਇਹ ਹਮੇਸ਼ਾ ਸਿੱਖਾਂ ਦੇ ਖਿਲਾਫ ਭੁਗਤੇ ਨੇ, ਅੱਗੇ ਵੀ ਇਹ ਕੁਝ ਕਰਨਗੇ। ਪਰ ਸਾਨੂੰ ਸਿੱਖ ਜਥੇਬੰਦੀਆਂ ਨੂੰ ਵੀ ਏਕਾ ਕਰਨਾ ਚਾਹੀਦਾ। ਅੱਜ ਉਹਦੇ ਚੇਲੇ,
ਪਰ ਸਵਾਲ ਤੁਸੀਂ ਟੇਢਾ ਕਰ ਦਿੱਤਾ ਨਾ ਵੀ ਏਕਾ ਕਰਨਾ ਚਾਹੀਦਾ।
ਹਾਂਜੀ, ਹੋ ਨਹੀਂ ਰਿਹਾ, ਕਿਉਂਕਿ ਅੱਜ ਉਹਦੇ ਚੇਲੇ ਸਾਰੇ, ਕੱਲਾ ਇਹ ਨਹੀਂ ਕਿ ਕੱਲੀ ਵੀਰਪਾਲ ਨੂੰ ਧਮਕੀਆਂ ਆ ਰਹੀਆਂ ਨੇ। ਇਹ ਨਾ ਸਮਝਣ ਕਿ ਕਿਸੇ ਢਾਡੀ ਸਿੰਘ ਨੂੰ ਆ ਰਹੀਆਂ ਧਮਕੀਆਂ, ਆਉਣ ਦਿਓ, ਕੋਈ ਸਾਨੂੰ ਪਰਵਾਹ ਨਹੀਂ। ਕੱਲਾ ਮੇਰੇ ਕਿਰਦਾਰ ਤੇ ਨਹੀਂ ਉਹ ਬੰਦਾ ਮਤਲਬ ਉਂਗਲ ਉਠਾ ਰਿਹਾ, ਮੇਰੇ ਬਾਣੇ ਤੇ ਨਹੀਂ ਉਠਾ ਰਿਹਾ। ਉਹ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਾਡੇ ਦਰਬਾਰ ਸਾਹਿਬ ਦੇ ਵਿੱਚ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਹੁੰਦਾ, ਕੋਈ ਵੀ ਆ ਜਾਵੇ ਉੱਥੇ। ਹਮੇਸ਼ਾ ਜਦੋਂ ਜਾਈਏ ਕਿਸੇ ਜਾਤ ਧਰਮ ਮਜ਼ਹਬ ਦੇ ਨਾਲ ਆਧਾਰ ਤੇ ਕੋਈ ਵਿਤਕਰਾ ਨਹੀਂ, ਕੋਈ ਲੰਗਰ ਦੇ ਵਿੱਚ ਜਾਵੇ, ਕੋਈ ਦਰਬਾਰ ਸਾਹਿਬ ਨਮਸਕਾਰ ਕਰੇ। ਪਰ ਉਹ ਬੰਦਾ ਇਹ ਗੱਲ ਕਹਿ ਰਿਹਾ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਵੀ ਉਹ ਸ਼ਬਦ ਸਾਨੂੰ ਬੋਲਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਜਿਹੜੇ ਸ਼ਬਦ ਉਸ ਇਨਸਾਨ ਨੇ ਬੋਲੇ ਆ ਕਿ ਗੁਰਦੁਆਰਿਆਂ ਦੇ ਵਿੱਚ ਤੁਸੀਂ ਇਦਾਂ ਦੇ ਕਿਰਦਾਰ ਵਾਲੇ ਇਨਸਾਨ ਬੈਠੇ ਹੋ, ਤੁਹਾਡੇ ਕੋਈ ਬਾਬੇ ਨਹੀਂ, ਤੁਸੀਂ ਵਿਤਕਰੇ ਕਰਦੇ ਹੋ, ਤੁਸੀਂ ਸਾਨੂੰ ਲੰਗਰ ਨਹੀਂ ਦਿੰਦੇ। ਤੇ ਹੁਣ ਇਹ ਦੁਗਾਂ ਅੰਦਾਜ਼ੇ ਅਸੀਂ ਲਾਉਣੇ ਆ ਕਿ ਅਸੀਂ ਕਿਹਦੇ ਨਾਲ ਖੜਨਾ।
ਪਰ ਉੱਥੋਂ ਤਾਂ ਭੁੱਖਾ ਨਹੀਂ ਮੁੜਦਾ ਕੋਈ।
ਹਾਂਜੀ, ਗੁਰੂ ਘਰ ਤੋਂ ਅਸੀਂ ਇਹ ਕਿਹਾ ਹੈ, ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਵੀ ਤੁਸੀਂ ਦੱਸੋ ਤੁਹਾਡੇ ਨਾਲ ਕਿੱਦੇ ਤੁਹਾਨੂੰ ਪੰਗਤ ਚੋਂ ਉਠਾਇਆ ਗਿਆ, ਪਰ ਉਸ ਵੇਲੇ ਉਹਨੂੰ ਗੱਲ ਨਹੀਂ ਕੋਈ ਆਈ। ਪਰ ਉਹ ਇਹ ਵੀ ਕਹਿ ਰਿਹਾ ਕਿਉਂਕਿ ਅੱਜ ਪੰਜਾਬ ਦੇ ਵਿੱਚ ਪੰਜਾਬੀ ਤਾਂ ਬਾਹਰ ਨੂੰ ਜਾ ਰਹੇ ਆ ਤੇ ਵਿਦੇਸ਼ੀ ਆ ਕੇ ਜਿਹੜੇ ਪ੍ਰਵਾਸੀ ਵੀਰ ਆ ਡੇਰੇ ਲਾ ਰਹੇ ਆ। ਵਾਰ-ਵਾਰ ਉਹ ਇਹ ਗੱਲ ਕਹਿ ਰਿਹਾ ਕਿ ਤੁਸੀਂ ਸਾਡੇ ਤੋਂ ਕੰਮ ਕਰਾਉਣੇ, ਸਾਡੇ ਭਈਆਂ ਤੋਂ, ਸਾਡੇ ਜਿਹੜੇ ਬਿਹਾਰੀ ਆ, ਯੂਪੀ ਬਿਹਾਰੀ, ਇਦਾਂ ਦੀਆਂ ਗੱਲਾਂ ਵੀ ਉਹਨੇ ਬਹੁਤ ਕੀਤੀਆਂ। ਤੁਸੀਂ ਕੰਮ ਕਰਾਉਣੇ, ਘੱਟ ਪੈਸੇ ਦਿੰਦੇ ਹੋ। ਫਿਰ ਇਹ ਇਦਾਂ ਜੇ ਲੱਗਦਾ ਕਿ ਉਹ ਸਾਰਾ ਕੁਝ ਇਕੱਠਾ ਕਰਕੇ ਹੀ ਵੀ ਮੇਰੇ ਨਾਲ ਗੱਲਾਂ ਇੰਨੀਆਂ ਕੁ ਜ਼ਿਆਦਾ ਉਹਨੇ ਕੀਤੀਆਂ, ਬਹੁਤ ਜ਼ਿਆਦਾ ਉਹਨੇ ਮੈਨੂੰ ਕੁਝ ਬੋਲਿਆ, ਪਰ ਮੈਂ ਜਿੰਨਾ ਹੋ ਸਕਿਆ ਮੈਂ ਜਵਾਬ ਵੀ ਦਿੱਤਾ। ਪਰ ਉਸ ਤੋਂ ਬਾਅਦ ਉਹਨੇ WhatsApp ਤੇ ਇਦਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਪਹਿਲਾਂ ਕਾਲ ਆਈ ਤੇ ਕਾਲ ਤੇ ਤੁਸੀਂ ਜਵਾਬ ਦਿੱਤਾ ਜਦੋਂ ਫੋਨ ਕੱਟ ਗਿਆ, ਉਸ ਤੋਂ ਬਾਅਦ WhatsApp ਤੇ।
ਪਹਿਲਾਂ ਕਾਲ ਆਈ। ਹਾਂਜੀ ਹਾਂਜੀ ਹਾਂਜੀ, ਉਸ ਤੋਂ ਬਾਅਦ WhatsApp ਤੇ ਗੱਲਾਂ ਕਰਨ ਲੱਗ ਗਿਆ, ਮੈਸੇਜ ਕਰਦਾ ਹੈ।
ਹੂੰ
ਤੇ ਇਹ ਸੋਚ ਤੁਸੀਂ ਵੇਖ ਲਓ ਫਿਰ ਉਹ ਕਿੰਨੇ ਕੁ ਮਤਲਬ ਚੰਗੀ ਸੋਚ ਵਾਲੇ ਨੇ।
ਉਹਨੇ ਫਿਰ ਆਪਦੇ ਏਰੀਆ ਦੇ ਵਿੱਚ ਉਹ ਨੈਗੇਟਿਵਿਟੀ ਭਰ ਦਿੱਤੀ ਹੈ ਨਾ।
ਹਾਂਜੀ, ਹਾਂ, ਉਹ ਇਹ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਬਾਹਰ ਆਵੇ। ਕੁਲਵਿੰਦਰ ਕੌਰ ਨੂੰ ਵੀ ਕਹਿ ਰਿਹਾ, ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਕਿ ਤੁਸੀਂ ਉਹਨੂੰ ਸ਼ੇਰ ਨਹੀਂ ਕਹਿਣੇ ਹੋ, ਕਿਉਂਕਿ ਅਸੀਂ ਸ਼ਬਦਾਂ ਵਿੱਚ ਬਹਾਦਰ ਕਹਿਣੇ ਆ, ਉਸ ਭੈਣ ਨੂੰ ਸ਼ੇਰ ਨਹੀਂ ਕਹਿਣੇ ਆ ਕਿ ਉਹਨੇ ਪੰਜਾਬ ਦੀ ਇੱਜ਼ਤ ਨੂੰ ਰੱਖਿਆ ਏ। ਪਰ ਉਹ ਕੁਲਵਿੰਦਰ ਕੌਰ ਵਾਲੇ ਬਾਰੇ ਵੀ ਭੱਦੇ ਸ਼ਬਦ ਬੋਲਦਾ ਕਿ ਤੁਸੀਂ ਇੱਕ ਥੱਪੜ ਮਾਰਨ ਵਾਲੀ ਨੂੰ ਤੁਸੀਂ ਬਹਾਦਰ ਦੱਸਦੇ ਹੋ, ਤੁਸੀਂ ਪੰਜਾਬ ਤੋਂ ਹਿਮਾਚਲ ਵੱਲ ਆ ਕੇ ਦੇਖੋ, ਕੁਲਵਿੰਦਰ ਕੌਰ ਨੂੰ ਵੀ ਬਾਹਰ ਕੱਢੋ। ਇਦਾਂ ਦੇ ਸ਼ਬਦ ਬੋਲਦਾ।
ਜੇ ਤੁਹਾਨੂੰ ਕਿਤੇ ਕੰਗਨਾ ਨੂੰ ਮਿਲਣ ਦਾ ਮੌਕਾ ਮਿਲਦਾ ਤਾਂ?
ਜੋ ਵਾਹਿਗੁਰੂ ਸੇਵਾ ਲਾਉਣਗੇ ਅਸੀਂ ਤਿਆਰ ਬੈਠੇ ਹਾਂ। ਹਾਂਜੀ,
ਲੱਗਦਾ ਸੇਵਾ ਹੋਣੀ ਚਾਹੀਦੀ ਹੈ।
ਹਾਂਜੀ, ਚਾਹੀਦੀ ਹੈ ਜ਼ਰੂਰ,
ਹੂੰ
ਕਿਉਂਕਿ ਜੇ ਜਾਂ ਕੁਛ ਇਹ ਉਹਨਾਂ ਲੋਕਾਂ ਦੇ ਅੱਗੇ ਰੱਖ ਰਹੀ ਆ, ਉਦਾਂ ਦੇ ਹੀ ਉਹ ਅੱਗੇ ਬੋਲ ਰਹੇ ਆ।
ਹੂੰ
ਇਹੀ ਲੱਗਦਾ ਨਾ ਇਹਨਾਂ ਦੀ ਸੋਚ ਤੋਂ ਵੀ ਜਿਵੇਂ ਦਾ ਉਹ ਕੁਝ ਦੱਸ ਰਹੀ ਆ ਉਹਨਾਂ ਨੂੰ, ਉਦਾਂ ਹੀ ਉਹ ਅੱਗੇ ਉਹਨਾਂ ਨੂੰ ਆਏ ਨਹੀਂ ਪਤਾ ਕੋਈ ਭੈਣ ਗੱਲ ਕਰ ਰਹੀ ਆ, ਕੋਈ ਕੌਣ ਗੱਲ ਸਾਡੇ ਨਾਲ ਕਰ ਰਿਹਾ, ਕਿੱਦਾਂ ਦੇ ਹਿਸਾਬ ਨਾਲ ਗੱਲ ਕਰ ਰਿਹਾ।
ਹੂੰ ਹੂੰ
ਕਿਉਂਕਿ ਆਪਾਂ ਉਹਨਾਂ ਨੂੰ ਮੈਂ ਕੁਝ ਨਹੀਂ ਬੋਲੀ, ਕਿਉਂਕਿ ਅਸੀਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹਨਾਂ ਨੂੰ ਨਫ਼ਰਤ ਪੈ ਚੁੱਕੀ ਹੈ ਸਿੱਖਾਂ ਦੇ ਨਾਲ, ਇਹੀ ਕਵਾਂਗੇ।
ਕੰਗਨਾ ਦਾ ਕਰੈਕਟਰ ਹਿੰਦੂ ਹਕੂਮਤ ਨੂੰ ਜਾਂ ਭਾਰਤੀ ਸੈਂਟਰ ਨੂੰ ਕਹਿ ਲਾ ਬਹੁਤ ਫਿੱਟ ਬੈਠਾ। ਸਿੱਖਾਂ ਦੇ ਖਿਲਾਫ ਬੋਲਣ ਲਈ ਉਹਨਾਂ ਕੋਲ ਇੱਕ ਚਿਹਰਾ ਇਦਾਂ ਦਾ ਹੈਗਾ ਕਿ ਹੁਣ ਜੋ ਚਾਹੀਦਾ ਉਹਨਾਂ ਨੂੰ ਆਪ ਨਹੀਂ ਕੁਝ ਬੋਲਣ ਦੀ ਲੋੜ, ਇੱਕ ਮੈਸੇਜ ਪਾਉਣ ਦੀ ਲੋੜ ਹੈ ਕਿ ਤੁਸੀਂ ਸਟੇਟਮੈਂਟ ਦੇ ਦਿਓ, ਉਹਦੀ ਸਟੇਟਮੈਂਟ ਮਿੰਟਾਂ 'ਚ ਸਾਡੇ ਘਰਾਂ ਤੱਕ ਪਹੁੰਚਦੀ ਹੈ।
ਤਾਂ ਹੀ ਹਾਂਜੀ, ਕਿਉਂਕਿ ਉਹਨਾਂ ਨੂੰ ਤਾਂ ਕੋਈ ਚਾਹੀਦਾ ਹੁੰਦਾ ਗਾ ਕੋਈ ਨਾ ਕੋਈ ਪਹਿਲੂ, ਉਹ ਮਿਲ ਗਿਆ ਏ ਤੇ ਉਹਨਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੀ ਹੋਈ ਹੈ।
ਹੂੰ ਹੂੰ
ਉਹ ਲੱਗਦਾ ਨਹੀਂ ਕਿ ਉਹਨੂੰ ਥੱਪੜ ਯਾਦ ਰੱਖਣਾ ਚਾਹੀਦਾ ਸੀ ਕਿ ਪਹਿਲਾਂ ਮੇਰੇ ਇੱਕ ਵੱਜਿਆ, ਹੋ ਸਕਦਾ ਇਹ ਤੋਂ ਬਾਅਦ ਜ਼ਿਆਦਾ ਵੀ ਲੱਗ ਸਕਦੇ ਆ।
ਸ਼ਾਇਦ ਉਹ ਤੋਂ ਪਹਿਲਾਂ ਫਿਲਮ ਬਣਾਈ ਬੈਠੀ ਹੋਵੇ, ਉਹ ਰਿਲੀਜ਼ ਹੀ ਬਾਅਦ ਚ ਕੀਤੀ ਹੈ।
ਹਾਂਜੀ, ਹੋ ਸਕਦਾ, ਪਰ ਯਾਦ ਰੱਖਣਾ ਚਾਹੀਦਾ ਸੀ ਉਹਨੂੰ।
ਪਰ ਉਹ ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜ਼ਿਆਦਾ ਚਰਚਿਤ ਇਸ ਕਰਕੇ ਹੈ ਕਿ ਉਹ ਕਹਿੰਦੇ ਕਿ ਪੰਜਾਬ ਦੇ ਸਿਨੇਮੇ ਘਰਾਂ 'ਚ ਲੱਗਣੀ ਚਾਹੀਦੀ ਹੈ।
ਨਹੀਂ ਵੀਰ ਜੀ, ਸਾਡੇ ਪੰਜਾਬੀ ਸਾਰੇ ਏਕਾ ਕਰਨ, ਇਸ ਫਿਲਮ ਨੂੰ ਪੰਜਾਬ ਦੇ ਵਿੱਚ ਨਹੀਂ, ਪਰ ਇਹ ਸਰਕਾਰਾਂ ਜਦੋਂ ਸ਼ਹਿ ਦਿੰਦੀਆਂ ਨੇ ਸਾਰਾ ਕੁਝ ਹੀ ਹੁੰਦਾ ਹੈ, ਸਾਨੂੰ ਪਤਾ ਹੈ। ਤੇ ਸਰਸੇ ਵਾਲੇ ਦੀਆਂ ਫਿਲਮਾਂ ਦੇ ਪੋਸਟਰਾਂ ਦੀ ਵੀ ਰਾਖੀ ਕਰਦੀ ਸੀ। ਤੇ ਇਹਦੀ ਫਿਲਮ ਜ਼ਰੂਰ ਚਲਾਉਣਗੇ।
ਜੇ ਸਰਸੇ ਦੀ ਲੱਗ ਸਕਦੀ ਤਾਂ
ਹਾਂਜੀ, ਇਹਦੀ ਵੀ ਫਿਲਮ ਜ਼ਰੂਰ ਚਲਾਉਣਗੇ, ਕਿਉਂਕਿ ਉਹਨਾਂ ਦੇ ਤਾਂ ਪੋਸਟਰਾਂ ਦੀ ਰਾਖੀ ਵਾਸਤੇ ਇਹਨਾਂ ਨੇ ਆਪ ਸਿਕਿਉਰਿਟੀ ਦਿੱਤੀ ਸੀ।
ਕੁਝ ਆਉਣ ਵਾਲੇ ਸਮੇਂ ਦੇ ਵਿੱਚ ਲਿਖ ਕੇ ਪੇਸ਼ ਕਰ ਰਹੇ ਹੋ?
ਹਾਂਜੀ, ਜ਼ਰੂਰ ਕਰਾਂਗੇ। ਜਿੱਦਾਂ ਦੇ ਹਾਲਾਤ ਇਹਨਾਂ ਨੇ ਸਾਡੇ ਲਈ ਬਣਾਏ ਨੇ, ਜ਼ਰੂਰ ਕਰਾਂਗੇ ਵੀਰ ਜੀ। ਜਿਹੜਾ ਕੁਝ ਉਹਨਾਂ ਨੇ ਕਿਹਾ ਉਹ ਕਵਿਤਾ ਰਾਹੀਂ ਦੱਸਾਂਗੇ। ਹੁਣ ਇਹੀ ਕਵਾਂਗੇ ਅਸੀਂ, ਹੁਣ ਕਵਿਤਾ ਦੇ ਵਿੱਚ ਦੱਸਾਂਗੇ ਜਿਹੜਾ ਕੁਝ ਸਾਨੂੰ ਫੋਨ ਤੇ ਬੋਲ ਰਹੇ।
ਕੰਗਣਾ ਬਾਰੇ ਕੀ ਸੋਚ ਸਰਚ ਕੀਤਾ ਤੁਸੀਂ ਹੁਣ ਤੱਕ?
ਕੰਗਣਾ ਦੀ ਸੋਚ ਆਪਾਂ ਦੇਖ ਰਹੇ ਹਾਂ। ਅਸੀਂ ਉਹਦੇ ਵਿੱਚ ਕਿਹਾ ਵੀ ਸੀ ਕਿ ਤੇਰੇ ਦਿਮਾਗ ਦੇ ਵਿੱਚ ਪਹਿਲਾਂ ਤੋਂ ਹੀ ਇਦਾਂ ਲੱਗਦਾ ਵੀ ਕੂੜਾ ਕਰਕਟ ਹੀ ਭਰਿਆ ਵਾ, ਜੇ ਤੂੰ ਸਕੈਨ ਕਰਾ ਕੇ ਦੇਖੇਂਗੀ ਨਾ ਇਹ ਚੋਂ ਗੰਦ ਹੀ ਨਿਕਲਣਾਗਾ। ਉਸ ਕਵਿਤਾ ਦੇ ਵਿੱਚ ਜਦੋਂ ਤੁਸੀਂ ਬੋਲ ਸੁਣੋਗੇ, ਉਹ ਏਦਾਂ ਲੱਗਦਾ 2 ਸਾਲ ਪਹਿਲਾਂ ਗਾਈ ਸੀ ਕਿ ਅੱਜ ਵਾਲੇ ਸਮੇਂ ਦੇ ਬਿਲਕੁਲ ਉੱਪਰ ਢੁਕਦੀ ਹੈ ਜਿਹੜਾ ਕੁਝ ਉਹਦਾ ਦਿਮਾਗ ਕੰਮ ਕਰ ਰਿਹਾ। ਬਿਲਕੁਲ ਉਦਾਂ ਹੀ ਲਿਖਿਆ ਗਿਆ, ਉਹ ਸਭ ਕੁਝ ਇਦਾਂ ਹੀ ਹੋਇਆ। ਤੇ ਜਦੋਂ ਹੁਣ ਉਹ ਦੁਬਾਰਾ ਕਵਿਤਾ ਚਰਚਾ ਦੇ ਵਿੱਚ ਆਈ, ਉਹ ਸਾਰਿਆਂ ਨੂੰ ਇਦਾਂ ਲੱਗਦਾ ਸੀ ਕਿ ਇਟੇ ਟਾਈਮ ਦੁਬਾਰਾ ਗਾਈ ਗਈ ਹੈ, ਪਰ ਹਾਲਾਂਕਿ ਉਹ 2 ਸਾਲ ਪਹਿਲਾਂ ਗਾਈ ਸੀ। ਤੇ ਉਹਦੀ ਸੋਚ ਬਹੁਤ ਘਟੀਆ ਹੀ ਆ, ਚੰਗੀ ਸੋਚ ਦੀ ਮਾਲਕ ਨਹੀਂ।
ਕੁਝ ਸਾਡੇ ਲੋਕ ਕਹਿੰਦੇ ਕਿ ਤੁਸੀਂ ਜ਼ਿਆਦਾ ਫੇਮਸ ਕੀਤੀ ਹੋਈ ਹੈ।
ਅਸੀਂ ਕੀਤੀ ਹੈ?
ਨਹੀਂ, ਮਤਲਬ ਕਿ ਆਪਾਂ ਸੋਸ਼ਲ ਮੀਡੀਆ ਤੇ ਜਿੰਨੇ ਵੀ ਕੰਮ ਕਰਦੇ ਹਾਂ।
ਹਾਂਜੀ, ਤੇ ਉਹ ਤੇ ਉਹਨਾਂ ਨੇ ਏਡੇ ਏਡੇ ਉਹਨਾਂ ਨੂੰ ਅਹੁਦੇ ਦਿੱਤੇ ਹੋਏ ਤੇ ਉਹਨਾਂ ਨੇ ਆਪ ਹੀ ਕੀਤੀ ਹੋਈ ਹੈ ਫੇਮਸ। ਬਾਕੀ ਜਿਹੜੇ ਮਸਲਿਆਂ ਤੇ ਸਾਡਾ ਹੱਕ ਬਣਦਾ ਬੋਲਣ ਦਾ, ਉਹਨਾਂ ਨੂੰ ਸਾਨੂੰ ਬੋਲਣਾ ਵੀ ਚਾਹੀਦਾ। ਕੱਲਾ ਅਸੀਂ ਇਹ ਨਾ ਵੇਖੀਏ ਬੰਦਾ ਫੇਮਸ ਹੋ ਰਿਹਾ ਤੇ ਉਹ ਸਾਡੇ ਗੱਲ ਤੇ ਆ ਕੇ ਬੈਠ ਰਹੇ ਨੇ ਤੇ ਅਸੀਂ ਕਹੀਏ ਉਹਨਾਂ ਦਾ ਪ੍ਰਮੋਸ਼ਨ ਹੋ ਜਾਵੇਗਾ ਜੇ ਅਸੀਂ ਨਾ ਬੋਲੀਏ।
ਕਿਸਾਨਾਂ ਦੀਆਂ ਮਾਵਾਂ, ਭੈਣਾਂ, ਧੀਆਂ ਨੂੰ ਕਹਿੰਦੇ 100-100 ਰੁਪਏ ਦੀਆਂ ਦਿਹਾੜੀਆਂ ਵਾਲੇ ਤੱਕ ਦੱਸਿਆ।
ਹਾਂਜੀ, ਤੇ ਹੁਣ ਉਹਨਾਂ ਨੇ ਫਿਲਮ ਫ੍ਰੀ ਚ ਕੀਤੀ ਹੋਵੇਗੀ, ਇਹ ਵੀ ਗੱਲ ਆ ਨਾ।
ਫਿਲਮ ਫ੍ਰੀ ਚ ਮਤਲਬ?
ਮਤਲਬ ਜੇ ਉਹ ਕਿਸਾਨਾਂ ਦੀਆਂ ਮਾਵਾਂ ਨੂੰ ਜਿਹੜੇ ਮਤਲਬ ਆਪਣੇ ਹੱਕਾਂ ਲਈ ਬੈਠੇ ਸੀ, ਉਹਨਾਂ ਨੂੰ ਤਾਂ ਉਹ ਕਹਿ ਰਹੀ ਆ ਕਿ ਵੀ ਇਹ 100-100 ਦਿਹਾੜੀ ਤੇ ਗਏ ਹੋਣੇ ਆ। ਹਾਲਾਂਕਿ ਸਾਡੇ ਜੋ ਵੀ ਪੰਜਾਬ ਦੇ ਵਸਿੰਦੇ ਸਨ, ਇਕੱਲੇ ਪੰਜਾਬ ਦੇ ਨਹੀਂ ਕਹਿ ਸਕਦੇ, ਜਿੱਥੇ ਜਿੱਥੇ ਵੀ ਖੇਤੀ ਕਰਨ ਵਾਲੇ ਕਿਸਾਨ ਵੀਰ ਬੈਠੇ ਨੇ, ਸਾਰਿਆਂ ਨੇ ਦਿੱਲੀ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ। ਸਾਡੀਆਂ ਬੀਬੀਆਂ ਨੇ, ਬਜ਼ੁਰਗਾਂ ਨੇ, ਭੈਣਾਂ ਨੇ, ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਉਹਨਾਂ ਨੂੰ ਤਾਂ ਦਿਹਾੜੀਦਾਰ ਦੱਸ ਰਹੀ ਆ, ਪਰ ਜਿਹੜੀਆਂ ਫਿਲਮਾਂ ਕਰਦੇ ਆ ਇਹ ਇਹਨਾਂ ਨੂੰ ਪੈਸੇ ਨਹੀਂ ਮਿਲਦੇ? ਇਹ ਵੀ ਤਾਂ ਪੈਸੇ ਲੈ ਕੇ ਹੀ ਕਰ ਰਹੇ ਹੋਣੇ ਆ ਨਾ।
ਕੋਈ ਮੋਟੇ ਗੱਫੇ ਮਿਲਦੇ ਹੋਣੇ ਆ। ਇਹ ਆਪਦੇ ਪੈਸਿਆਂ ਦੀ ਗੱਲ ਕਰੇ ਨਾ ਵੀ ਤੈਨੂੰ ਕੀ ਮਿਲ ਰਿਹਾ ਇਦਾਂ ਦੇ ਕਿਰਦਾਰ ਕਰਨ ਦੇ ਲਈ। ਦੂਸਰਿਆਂ ਨੂੰ ਕਹਿਣਾ ਬੜਾ ਸੌਖਾ ਹੈ, ਪਰ ਆਪਣੇ ਕਿਰਦਾਰ ਦੀ ਗੱਲ ਕਰੇ Kangana Ranaut, ਆਪਣੀ ਗੱਲ ਕਰੇ ਕਿ ਤੂੰ ਜਿਹੜੇ ਕਿਰਦਾਰ ਨਿਭਾ ਰਹੀ ਹੈ, ਤੈਨੂੰ ਕਿੰਨੀ ਮੋਟੀ ਰਕਮ ਮਿਲੀ ਹੈ ਇਸ ਵਾਸਤੇ।
ਸਭ ਪੈਸੇ ਦੀ ਖਾਤਰ ਕਰ ਰਹੀ ਹੈ ਜਾਂ ਸਿੱਖਾਂ ਦੇ ਖਿਲਾਫ ਦੁਸ਼ਮਣੀ ਕੱਢ ਰਹੀ ਹੈ ਕੋਈ?
ਪੈਸੇ ਦੀ ਖਾਤਰ ਹੀ ਕਰ ਰਹੀ ਹੈ ਜੀ। ਇਹ ਹੁਣ ਸਿੱਖਾਂ ਦੇ ਖਿਲਾਫ ਤਾਂ ਆਪਾਂ ਨੂੰ ਪਤਾ ਹੀ ਹੈ ਪਹਿਲਾਂ ਤੋਂ ਵੀਰ ਜੀ ਚੱਲ ਰਹੀ ਹੈ, ਤੇ ਸਰਕਾਰਾਂ ਚਾਹੁੰਦੀਆਂ ਨੇ ਕੋਈ ਨਾ ਕੋਈ ਸਾਨੂੰ ਬੰਦਾ ਮਿਲੇ, ਮੋਹਰਾ ਮਿਲੇ, ਜਿਹਦੇ ਨਾਲ ਅਸੀਂ ਸਿੱਖਾਂ ਦੇ ਕਿਰਦਾਰ ਨੂੰ ਹੋਰ ਨੀਵਾਂ ਦਿਖਾ ਸਕੀਏ।
ਸਹੀ ਆ।
ਇਹੀ ਹੈ ਨਾ, ਤੇ ਇਹਨਾਂ ਨੂੰ ਮੋਹਰਾ ਮਿਲਿਆ ਹੋਇਆ। ਹੁਣ ਇਹ ਪਤਾ ਨਹੀਂ ਦਿਨ ਬ ਦਿਨ ਕਿੱਥੋਂ ਕੁ ਤੱਕ ਗਿਰਨਗੇ।
ਸਮਾਂ ਭਿਆਨਕ ਹੈ, ਮਤਲਬ ਹਾਲਾਤ ਜੇ ਥੋੜੇ ਜਿਹੇ ਇਹ ਗੜਬੜ ਆਪ ਕਰਨ ਦੀ ਕੋਸ਼ਿਸ਼ ਕਰਦੇ ਆ, ਇਦਾਂ ਦੀਆਂ ਫਿਲਮਾਂ ਲਾ ਕੇ ਸਾਨੂੰ ਭੜਕਾਉਣ ਦੀ ਕੋਸ਼ਿਸ਼ ਜਾਂ ਚੈੱਕ ਕਰਦੇ ਆ ਕੌਣ ਕਿਤਨੀ।
ਹਾਂਜੀ, ਇਹ ਹਾਂਜੀ, ਸਾਨੂੰ ਚੈੱਕ ਕਰ, ਤੁਹਾਡੀ ਗੱਲ ਸਹੀ ਹੈ, ਚੈੱਕ ਕਰ ਰਹੇ ਆ ਕਿ ਇਹਨਾਂ ਵਿੱਚ ਅਜੇ ਗੈਰਤ ਹੈ, ਗੈਰਤਮੰਦ ਸਿੱਖ ਹਨ ਜਾਂ ਨਹੀਂ, ਇਹ ਚੈੱਕ ਕਰ ਰਹੇ ਆ ਸਾਨੂੰ। ਪਰ ਇਦਾਂ ਦਾ ਨਹੀਂ ਚਾਹੀਦਾ, ਸਾਰੀਆਂ ਸਰਕਾਰਾਂ ਨੂੰ ਵੀ ਚਾਹੀਦਾ ਕਿ ਪੰਜਾਬ ਦੇ ਅਮਨ ਅਮਾਨ ਨੂੰ ਬਹਾਲ ਰੱਖਣ ਦੇ ਲਈ ਅਜਿਹਾ ਕਰਨ ਦੀ ਲੋੜ ਨਹੀਂ, ਤੇ ਅਜਿਹੀਆਂ ਫਿਲਮਾਂ ਤੇ ਬੈਨ ਲੱਗਣੀ ਚਾਹੀਦੀ ਹੈ, ਕਿਉਂਕਿ ਜਿਸ ਚੀਜ਼ ਦਾ ਵਿਰੋਧ ਹੋ ਰਿਹਾ ਉਹ ਤਾਂ ਇਹਨਾਂ ਨੂੰ ਪਹਿਲਾਂ ਹੀ ਬੈਨ ਕਰ ਦੇਣੀ ਚਾਹੀਦੀ ਹੈ।
ਸਹੀ ਹੈ, ਪਰ ਸੈਂਸਰ ਬੋਰਡ ਇਹੋ ਜਿਹੀਆਂ ਚੀਜ਼ਾਂ ਨੂੰ ਮਨਜ਼ੂਰੀ ਬੜੀ ਛੇਤੀ ਮਿਲਦੀ ਹੈ ਨਾ, ਪਤਾ ਨਹੀਂ ਉਹਨਾਂ ਦੇ ਚੀਜ਼ਾਂ ਫਿੱਟ ਬੈਠਦੀਆਂ ਜਾਂ ਕੰਟਰੋਵਰਸੀ ਵਾਲੀ ਚੀਜ਼ ਜ਼ਿਆਦਾ ਚੱਲਦੀ ਹੈ ਜਾਂ ਜ਼ਿਆਦਾ ਵਿਕਦੀ ਆ, ਪ੍ਰਮੋਸ਼ਨ ਸਭ ਫ੍ਰੀ ਚ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਇਹ ਕਹਿੰਦੇ ਜਿਹੜੀ ਚੀਜ਼, ਹਾਂਜੀ, ਕੰਟਰੋਵਰਸੀ ਵਾਲੀ ਚੀਜ਼ ਨੂੰ ਇਹ ਕਹਿੰਦੇ ਜਿਹੜੀ ਚੀਜ਼ ਕੰਟਰੋਵਰਸੀ ਵਿੱਚ ਆ ਗਈ ਉਹ ਸਭ ਤੋਂ ਵਧੀਆ ਹੈ।
ਪ੍ਰਮੋਸ਼ਨ ਤੇ ਪੈਸਾ ਨਹੀਂ ਲੱਗਦਾ, ਫ੍ਰੀ ਚ ਪ੍ਰਮੋਸ਼ਨਾਂ ਹੁੰਦੀਆਂ।
ਹਾਂਜੀ
ਠੀਕ ਹੈ, ਸਾਡੇ ਵਰਗੇ ਲੋਕ ਇੰਟਰਵਿਊ ਕਰਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਪ੍ਰਮੋਸ਼ਨ ਆ, ਪਰ ਗੱਲ ਇੱਥੇ ਅਣਖ ਤੇ ਗੈਰਤ ਦੀ ਉਦੋਂ ਆ ਜਾਂਦੀ ਜਦੋਂ ਸੰਤਾਂ ਦਾ ਕਿਰਦਾਰ ਕੀਤਾ। ਠੀਕ ਹੈ, ਉਹ ਆਪਦਾ ਵਿਖਾਵੇ ਜੋ ਕੁਝ ਵੀ ਉਹਨੇ ਚੰਗਾ ਲੱਗਿਆ।
ਹਾਂਜੀ, ਸਾਨੂੰ ਕੋਈ ਇਤਰਾਜ਼ ਨਹੀਂ, ਕਰੀ ਜਾਣ ਫਿਲਮ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅੱਜ ਸੰਤਾਂ ਦਾ ਕਿਰਦਾਰ ਕਰ ਰਹੇ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰੀਏ, ਕੱਲ੍ਹ ਨੂੰ ਪਤਾ ਨਹੀਂ ਸਾਡੇ ਗੁਰੂ ਸਾਹਿਬਾਨ ਦਾ ਕਿਰਦਾਰ ਵੀ ਦਿਖਾ ਸਕਦੇ ਆ, ਤੇ ਇਹ ਨਹੀਂ ਪਤਾ ਉਹ ਕਿੱਦਾਂ ਦੇ ਇਨਸਾਨ ਹੋਣਗੇ ਜਿਨ੍ਹਾਂ ਤੋਂ ਕਿਰਦਾਰ ਕਰਾ ਰਹੇ ਆ ਉਹ, ਤੇ ਪਰ ਸੰਤਾਂ ਵਰਗਾ ਕਿਰਦਾਰ ਕਿਸੇ ਦਾ ਨਹੀਂ। ਉਹ ਕਿਸੇ ਕਿਸੇ ਸ਼ੇਰ ਬੜੇ ਸੋਹਣੇ ਸਿਆਣੇ ਸੂਝਵਾਨ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਸੱਚੇ ਸੰਤ ਸਿਪਾਹੀ ਨੇ ਈਣ ਮੰਨੀ ਨਾ ਹਿੰਦ ਦੀ ਰਾਣੀ ਦੀ, ਉਹਦੇ ਅੰਦਰ ਜੋ ਤਾਕਤ ਸੀ ਉਹ ਤਾਕਤ ਸੀ ਗੁਰਬਾਣੀ ਦੀ, ਅੰਮ੍ਰਿਤ ਦੀ ਬੂੰਦ ਉਹਦੇ ਸਿਰ ਚੜ੍ਹ ਕੇ ਬੋਲੀ ਸੀ, ਜ਼ਾਲਮ ਦੀ ਫੌਜ ਉਹਨੇ ਪੈਰਾਂ ਵਿੱਚ ਰੋਲੀ ਸੀ, ਉਸ ਬਲੀ ਬਹਾਦਰ ਬਾਝੋਂ ਕਿਸੇ ਨੇ ਟੈਂਕਾਂ ਮੂਹਰੇ ਤਾਨਾ ਨਹੀਂ, ਇੱਥੇ ਫਿਰਦੇ ਸੰਤ ਬਥੇਰੇ ਨੇ ਪਰ ਕਿਸੇ ਨੇ ਭਿੰਡਰਾਂ ਵਾਲਾ ਬਾਨਾ ਨਹੀਂ।
ਜਿਨ੍ਹਾਂ ਨੂੰ
ਉਹਨਾਂ ਵਰਗਾ ਨਹੀਂ ਕੋਈ ਬਣ ਸਕਦਾ।
ਇੰਦਰਾ ਗਾਂਧੀ ਵਰਗਾ ਤਾਂ ਬਣ ਸਕਦਾ।
ਉਹ ਤੇ ਬਣੀ ਵੇ, ਉਹ ਤਾਂ ਬਣੀ ਆ Kangana Ranaut, ਸਾਨੂੰ ਪਤਾ ਹੈ ਬਣ ਗਈ ਹੈ। ਪਰ ਮੈਨੂੰ ਨਹੀਂ ਲੱਗਦਾ ਇਹ ਫਿਲਮਾਂ 'ਚ ਹੀ ਬਣ ਰਹੀ ਹੈ ਦੁਬਾਰਾ ਉਹਦੇ ਵਰਗਾ ਜਿਸ ਤਰ੍ਹਾਂ ਦਾ ਸਿੱਖਾਂ ਨੇ ਉਹਨੂੰ ਕੀਤੀ ਦਾ ਫਲ ਭੁਗਤਾਇਆ, ਵੀ ਉਹਦਾ ਕੋਈ ਹਿੰਮਤ ਕਰੇਗਾ ਦੁਬਾਰਾ। ਇਹ ਫਿਲਮੀ ਹੀਰੋ ਬਣ ਕੇ
ਤੁਹਾਨੂੰ ਲੱਗਦਾ ਇਹਨੇ ਸੋਚਿਆ ਹੋਊਗਾ ਕਿ ਜੇ ਮੈਂ ਫਿਲਮ ਇਦਾਂ ਕਰ ਰਹੀ ਹਾਂ, ਜੇ ਮੈਂ ਹਕੀਕਤ ਚ ਹੁੰਦੀ ਤੇ ਮੇਰੇ ਨਾਲ ਕੀ ਵਾਪਰਦਾ ਜਾਂ ਕੀ ਬੀਤਦੀ?
ਉਹ ਸੋਚ ਕੇ ਤੇ ਰਾਤ ਨੂੰ ਉੱਠਦੀ ਹੋਣੀ ਸੁੱਤੀ ਪਈ। ਕਿਉਂਕਿ ਜੇਕਰ ਸਿੱਖਾਂ ਨੇ, ਆਪਾਂ ਗੱਲ ਕਰੀਏ ਵੀ ਸਿੱਖਾਂ ਅੰਦਰ ਗੈਰਤ ਇੰਨੀ ਕੁ ਤਾਂ ਹੈ, ਜੇ ਇਹਨਾਂ ਦੇ ਨਾਲ ਕੋਈ ਵੀ ਛੇੜਛਾੜ ਕਰਦਾ, ਫਿਰ ਇਹ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ ਸਾਡੇ ਯੋਧੇ। ਕਿਉਂਕਿ ਅਣਖ ਖਾਤਰ ਯੋਧੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ, ਆਪਣੇ ਪਰਿਵਾਰਾਂ ਦੀ ਪਰਵਾਹ ਨਹੀਂ ਕਰਦੇ। ਕਿਉਂਕਿ ਆਪਾਂ ਨੂੰ ਪਤਾ ਹੈ, ਸਾਡੇ ਇਤਿਹਾਸ ਨੂੰ ਪੜ੍ਹਿਆ ਪਤਾ ਲੱਗਦਾ ਹੈ, ਸਾਡਾ ਸਾਰਾ ਇਤਿਹਾਸ ਸਾਡੇ ਯੋਧਿਆਂ ਦੇ ਉਹਨਾਂ ਖੂਨ ਦੇ ਨਾਲ ਰੰਗਿਆ ਹੋਇਆ ਹੈ। ਉਹ ਚੀਜ਼ ਨੂੰ ਵੇਖਦੇ ਆ ਜਦੋਂ, ਉਦੋਂ ਪਤਾ ਲੱਗਦਾ ਕਿ ਸਾਡੇ ਨੌਜਵਾਨ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ ਫਿਰ। ਜਦੋਂ ਸਾਡੀ ਅਣਖ ਤੇ ਗੱਲ ਆ ਜਾਂਦੀ, ਗੈਰਤ ਦੀ ਗੱਲ ਆ ਜਾਂਦੀ। ਪਰ ਪਤਾ ਨਹੀਂ ਕਿਉਂ ਇਹ Kangana Ranaut ਭੁੱਲ ਰਹੀ ਹੈ। ਜਾਣ ਬੁੱਝ ਕੇ ਸਾਨੂੰ ਛੇੜਿਆ ਜਾ ਰਿਹਾ ਹੈ। ਜਾਣ ਬੁੱਝ ਕੇ ਜੋ ਜੋ ਕੇ ਦੇਖਿਆ ਜਾ ਰਿਹਾ ਕਿ ਇਹਨਾਂ ਦੀ ਅਣਖ ਗੈਰਤ ਕਿੱਥੇ ਕੁ ਖਲੋ ਗਈ। ਇਹੀ ਕਹਿ ਸਕਦੇ ਹਾਂ।
ਤੇ ਉਹ ਜਾਣ ਕੇ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਕੁੱਲ ਮਿਲਾ ਕੇ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਇਹ ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਤੁਸੀਂ ਸਾਰਿਆਂ ਦੇ ਚਰਚਾ ਦੇ ਵਿਸ਼ਾ ਬਣ ਗਈ ਹੈ। ਅਸੀਂ ਚਾਹੁੰਦੇ ਨਹੀਂ ਸੀ, ਮੈਂ ਬਹੁਤ ਦਿਨ ਇਸ ਚੀਜ਼ ਤੇ ਮੈਨੂੰ ਬੜਿਆਂ ਦੇ ਕਾਲ ਵੀ ਆਏ ਕਿ ਇਹਦੇ ਤੇ ਕੋਈ ਇੰਟਰਵਿਊ ਜਾਂ ਪੱਖ ਹੋਣਾ ਚਾਹੀਦਾ ਹੈ ਕਿ ਇਹ ਫਿਲਮ ਕਿਵੇਂ ਬਣ ਰਹੀ ਜਾਂ ਕਿਉਂ। ਮੈਂ ਇਹ ਚਾਹੁੰਦਾ ਸੀ ਕਿ ਇਹਦੇ ਤੇ ਕੋਈ ਆਪਾਂ ਫ੍ਰੀ ਦੀ ਪ੍ਰਮੋਸ਼ਨ ਕਿਸੇ ਦੀ ਨਹੀਂ ਕਰਨੀ ਚਾਹੁੰਦੇ, ਕਿ ਕਾਰਨ ਇਹ ਹੈ ਚਾਹੇ ਆਪਾਂ ਉਹਦੇ ਨੈਗੇਟਿਵ ਪੱਖ ਤੋਂ ਇੰਟਰਵਿਊ ਕਰ ਰਹੇ ਹਾਂ, ਸਿੱਖਾਂ ਦੇ ਹੱਕ 'ਚ ਹੀ ਰਹਿਣੀ ਆਪਣੀ ਇੰਟਰਵਿਊ ਤਾਂ, ਪਰ ਫਿਰ ਵੀ ਉਹਦੇ ਪ੍ਰਮੋਸ਼ਨ ਹੋ ਰਹੀ ਹੈ। ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਜਿਨ੍ਹਾਂ ਦੇ ਦਿਮਾਗ 'ਚ ਇਹ ਗੱਲ ਆਉਂਦੀ ਆਪਾਂ ਦੇਖੀਏ ਤਾਂ ਸਹੀ ਉਹਨੇ ਕੀਤਾ ਕੀ ਹੈ ਜਾਂ ਉਹਨੇ ਫਿਲਮ ਦੇ ਵਿੱਚ ਬਣਾਇਆ ਕੀ ਹੈ। ਪਰ ਉਹਨੂੰ ਬਹੁਤ ਸਾਰੇ ਚੈਨਲਾਂ ਤੇ ਪਹਿਲਾਂ ਚਰਚਾ ਹੋਈ, ਭਾਜਪਾ ਉਹਦੇ ਹੱਕ 'ਚ ਆਈ, ਕਾਂਗਰਸ ਦੇ ਕੁਝ ਬੰਦੇ ਵੀ ਉਹਦੇ ਹੱਕ 'ਚ ਬੋਲ ਗਏ, ਚਾਹੇ ਉਹਨੇ ਕਾਂਗਰਸ ਨੂੰ ਉੱਥੇ ਨੈਗੇਟਿਵ ਵਿਖਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਸਿੱਖ ਵਰਸਸ ਕਾਂਗਰਸ ਬਣਾ ਕੇ ਇੱਕ ਤੀਰ ਨਾਲ ਕਈ ਨਿਸ਼ਾਨੇ ਜਿਹੜੇ ਉਹ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਪਰ ਹੁਣ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿਉਂਕਿ 6 ਤਰੀਕ ਨੂੰ ਇਹ ਪੰਜਾਬ ਦੇ ਵਿੱਚ ਸਿਨੇਮੇ ਘਰਾਂ ਦੇ ਵਿੱਚ ਲੱਗਣ ਜਾਣ ਵਾਲੀ, ਹੋ ਸਕਦਾ ਭਾਰਤ ਦੇ ਵਿੱਚ ਹੋਰ ਵੀ ਬਹੁਤ ਥਾਵਾਂ ਤੇ ਲੱਗਣੀ ਹੋਵੇ, ਪਰ ਲੋਕ ਵਿਰੋਧ ਕਰ ਰਹੇ ਇਸ ਚੀਜ਼ ਦਾ। ਮੈਂ ਚਾਹੁੰਦਾ ਸੀਗਾ ਕਿ ਇਹਨਾਂ ਤੇ ਜਿਹੜੀ ਕਵੀਸ਼ਰੀ ਲਿਖੀ ਗਈ ਸੀ ਪਹਿਲਾਂ, ਢਾਡੀ ਜਥਾ ਵੀਰਪਾਲ ਕੌਰ ਹੋਰਾਂ ਦੇ ਵੱਲੋਂ ਇਹ ਚੀਜ਼ ਗਾਈ ਗਈ ਸੀ, ਕੰਗਣਾ ਤੂੰ ਲਫੇੜੇ ਭਾਲਦੀ, ਤੇ ਉਹ ਸਾਰਾ ਕੁਝ ਹੋਇਆ। ਕਾਰਨ ਇਹ ਸੀਗਾ ਕਿ ਜਦੋਂ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ ਉਹਨੂੰ ਕੁਝ ਤਲਾਸ਼ੀ ਲੈਣ ਦੀ ਜਾਂ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨੇ ਰੋਕਿਆ, ਉਹਨੇ ਖਾਲਿਸਤਾਨ ਦੀ ਧੀ ਕਿਹਾ ਜਾਂ ਖਾਲਿਸਤਾਨੀ ਕਿਹਾ, ਤੇ ਉਹਨੇ ਆਪਦਾ ਜਿਹੜਾ ਜਵਾਬ ਉਹਨੇ ਸੀ ਇੱਕ ਆਪਦੇ ਬੜੇ ਸੋਹਣੇ ਤਰੀਕੇ ਦੇ ਨਾਲ ਕੰਗਣਾ ਨੂੰ ਦੇ ਦਿੱਤਾ ਸੀਗਾ। ਤੇ ਉਸ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਵੀ ਉਹ ਚਰਚਾ ਦਾ ਵਿਸ਼ਾ ਰਹੀ ਆ, 100-100 ਰੁਪਏ ਦੀਆਂ ਦਿਹਾੜੀਆਂ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਗੱਲਾਂ ਆਖੀਆਂ ਕਿਸਾਨੀ ਅੰਦੋਲਨ 'ਚ ਬੈਠਦਿਆਂ। ਪਰ ਉਹ ਹਮੇਸ਼ਾ ਸਿੱਖਾਂ ਦੇ ਖਿਲਾਫ ਭੁਗਤਣ ਵਾਲਾ ਕਰੈਕਟਰ ਇੰਦਰਾ ਗਾਂਧੀ ਦੇ ਕਰੈਕਟਰ ਦੇ ਜਮਾਂ ਬਰਾਬਰ ਢੁਕਦਾ। ਸਾਨੂੰ ਕੋਈ ਇਤਰਾਜ਼ ਨਹੀਂ, ਤੂੰ ਬਣ ਇੰਦਰਾ ਗਾਂਧੀ, ਸਤਵੰਤ ਸਿੰਘ ਤੇ ਬੇਅੰਤ ਸਿੰਘ ਬਣਨ ਨੂੰ ਬਹੁਤ ਬੈਠੇ ਆ ਇੱਥੇ। ਪਰ ਗੱਲ ਇਹ ਹੈ ਕਿ ਜਦੋਂ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ 20ਵੀਂ ਸਦੀ ਦਾ ਮਹਾਨ ਜਰਨੈਲ ਸਿੱਖ ਮੰਨਦੇ ਆ, ਸਿੱਖ ਕੀ ਪੂਰੇ ਪੰਜਾਬ ਦੀ ਕਾਇਨਾਤ ਮੰਨਦੀ ਹੈ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ, ਚਾਹੇ ਈਸਾਈ, ਤੇ ਫਿਰ ਤੁਸੀਂ ਉਹਦਾ ਜਿਹੜਾ ਰੋਲ ਕਰਵਾਇਆ, ਉਹ ਕਿਹਦੇ ਤੋਂ ਕਰਵਾ ਦਿੱਤਾ? ਕੌਣ ਬੀੜੀਆਂ ਸਿਗਰਟਾਂ ਪੀਣ ਵਾਲਾ ਕਿਹੜਾ ਇਨਸਾਨ ਸੀਗਾ ਜਿਹੜਾ ਤੁਸੀਂ ਲਿਆ ਕੇ ਉੱਥੇ ਫਿੱਟ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ? ਕੀ ਉਹ ਚੌਂਕੜਾ ਲਾ ਸਕਦਾ? ਕੀ ਉਹ ਘੰਟਾ, 2 ਘੰਟੇ ਜਾਂ 4 ਘੰਟੇ, 6 ਘੰਟੇ ਨਿਤਨੇਮ ਕਰ ਸਕਦਾ? ਜਾਂ ਉਹਦੀ ਹੈ ਕੀ ਆ? ਨਾਈ ਦੀ ਦੁਕਾਨਾਂ ਤੇ ਬੈਠ ਕੇ ਕਲੀਨ ਸ਼ੇਵ ਤੱਕ ਹੋਣ ਵਾਲੇ, ਹੱਥਾਂ 'ਚ ਸਿਗਰਟਾਂ, ਬੀੜੀਆਂ ਜਾਂ ਹੋਰ ਬਹੁਤ ਕੁਝ ਕਰਨ ਵਾਲੇ, ਕੋਈ ਕਰਮ ਕਰਨ ਵਾਲੇ ਆਪਣੀ ਜ਼ਿੰਦਗੀ 'ਚ ਸੰਤਾਂ ਦਾ ਰੋਲ ਅਦਾ ਕਰ ਸਕਦੇ ਨੇ? ਜੇ ਕਰ ਸਕਦੇ ਨੇ ਤੇ ਫਿਰ ਤੁਸੀਂ ਇੱਕ ਵਾਰ ਸਾਹਮਣੇ ਤਾਂ ਬਿਠਾਓ ਉਹਨੂੰ, ਦੱਸੋ ਤੁਸੀਂ ਕੌਣ ਆਏ ਹੋ। ਫਿਰ ਆਪੇ ਸਾਡੇ ਸਿੱਖ ਸੰਗਤ ਦੇ ਵਿੱਚ ਬਹੁਤ ਸਾਰੇ ਸੂਝਵਾਨ ਪ੍ਰਚਾਰਕ ਜਾਂ ਬਹੁਤ ਸਾਰੇ ਬੈਠੇ ਨੇ, ਉਹ ਇਹ ਚੀਜ਼ ਦਾ ਨਿਰਣਾ ਕਰ ਲੈਣਗੇ ਵੀ ਉਹ ਕਰੈਕਟਰ ਦੇ ਲਾਇਕ ਸੀ ਜਾਂ ਹੈ ਜਾਂ ਨਹੀਂ। ਪਰ ਇਹ ਜਿਹੜੀ ਐਮਰਜੈਂਸੀ ਫਿਲਮ ਆ, ਮੈਂ ਤਾਂ ਇਹੀ ਮੰਨੂਗਾ ਕਿ ਇੱਕ ਤੀਲੀ ਸੱਟ ਕੇ ਦੇਖੀ ਜਾ ਰਹੀ ਹੈ ਕਿ ਕੀ ਇਹ ਪੰਜਾਬ ਦੇ ਲੋਕਾਂ ਦੇ ਵਿੱਚ ਕਿੰਨੀ ਕੁ ਅੱਗ ਲਾਉਂਦੀ ਹੈ, ਤੇ ਜੇ ਇਹ ਅੱਗ ਭਾਂਬੜ ਬਣਦੀ ਆ, ਖਤਰਨਾਕ ਹੋ ਸਕਦੀ ਹੈ ਤੇ ਸੈਂਟਰ ਨੂੰ ਭਾਰੂ ਵੀ ਪੈ ਸਕਦਾ। ਤੇ ਪਰ ਇਸ ਚੀਜ਼ ਤੇ ਚਾਹੀਦਾ ਕਿ ਸੈਂਟਰ ਸਖਤੀ ਨਾਲ ਪੇਸ਼ ਆਵੇ। ਇਹ ਜਿਹੜਾ ਸੈਂਟਰ ਸਖਤੀ ਨਾਲ ਪੇਸ਼ ਆਵੇ ਤੇ ਇਸ ਚੀਜ਼ ਤੇ ਜਿਹੜੀ ਆ ਪੂਰੀ ਨਿਰਣੇ ਨਾਲ ਇਹਦੀ ਕਾਰਵਾਈ ਹੋਵੇ ਤੇ ਇਹੋ ਜਿਹੀਆਂ ਫਿਲਮਾਂ ਤੇ Kangana Ranaut ਨੂੰ ਤਾੜਨਾ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।